ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਆ ਸੰਦੀਪ ਖਰਲ ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਤੇ ਜਿੱਦਾਂ ਆਪਾਂ ਕੱਲ ਇੱਕ ਲੜੀ ਤੋਰੀ ਹੋਈ ਹੈ, ਸ਼ਿਵਿੰਦਰ ਜੀ ਦੱਸਿਆ ਸੀਗਾ ਵੀ 13 ਦੇ 13 ਲੋਕ ਸਭਾ ਹਲਕਿਆਂ ਦੇ ਵਿੱਚ ਸਰਵੇ ਕਰਕੇ ਆਏ ਆ, ਲੋਕਾਂ ਨਾਲ ਗੱਲਬਾਤ ਕਰਕੇ ਆਏ ਆ, ਤੇ ਜਿਹੜੇ ਬਾਕੀ ਰਹਿੰਦੇ ਹਲਕੇ 9 ਹਲਕਿਆਂ ਦੇ ਉੱਤੇ ਚਰਚਾ ਜਿਹੜੀ ਰਹਿੰਦੀ ਸੀਗੀ ਉਹ ਅੱਜ ਅਸੀਂ ਕਰਦੇ ਆ। ਤੁਸੀਂ ਪ੍ਰੋਗਰਾਮ ਸੁਣਦੇ ਹੋ, ਪਸੰਦ ਕਰਦੇ ਹੋ, ਕਮੈਂਟਸ ਵੀ ਕਰਦੇ ਹੋ ਤੇ ਪ੍ਰੋਗਰਾਮ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਆ ਕਰੋ। ਸ਼ਿਵਿੰਦਰ ਜੀ, ਸਵਾਗਤ ਬਹੁਤ ਬਹੁਤ।
ਸ਼ੁਕਰੀਆ ਜੀ ਸੰਦੀਪ, ਮਿਹਰਬਾਨੀ ਜੀ।
ਸ਼ਿਵਿੰਦਰ ਜੀ, ਸ਼ੁਰੂ ਕਰਦੇ ਆ ਆਪਾਂ ਹਲਕਾ ਫ਼ਰੀਦਕੋਟ ਤੋਂ, ਜਿੱਥੇ ਹੁਣ ਸਰਬਜੀਤ ਸਿੰਘ ਖਾਲਸਾ ਜਿਹੜੇ ਆ ਉਹ ਵੀ ਚੋਣ ਮੈਦਾਨ 'ਚ ਹੈ। ਫ਼ਰੀਦਕੋਟ ਤੋਂ ਹੰਸਰਾਜ ਹੰਸ ਵੀ ਹੈਗੇ ਆ, ਫ਼ਰੀਦਕੋਟ ਤੋਂ ਬੀਬੀ ਅਮਰਜੀਤ ਕੌਰ ਸਾਹੋਕੇ ਵੀ ਹੈਗੇ ਆ, ਕਰਮਜੀਤ ਅਨਮੋਲ ਨੇ। ਤੇ ਹੁਣ ਐਲਾਨ ਕਰ ਦਿੱਤਾ ਗਿਆ ਭਾਈ ਮਨਜੀਤ ਸਿੰਘ ਜਿਨ੍ਹਾਂ ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ, ਕਹਿੰਦੇ ਵੀ ਹੁਣ ਮੈਂ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਦੀ ਜਿਹੜੀ ਆ ਉਹ ਖੁੱਲ੍ਹ ਕੇ ਹਮਾਇਤ ਕਰਨੀ ਹੈ। ਤੇ ਆਪਾਂ ਜਿਹੜਾ ਸਿਲਸਿਲਾ ਫ਼ਰੀਦਕੋਟ ਹਲਕੇ ਤੋਂ ਸ਼ੁਰੂ ਕਰਦੇ ਆ ਤੇ ਜਲੰਧਰ ਆ ਕੇ ਖਤਮ ਕਰਾਂਗੇ।
ਹਾਂਜੀ, ਅਸਲ 'ਚ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਨਾ ਜਦੋਂ ਆਪਾਂ ਕਈ ਵਾਰ ਹੁੰਦਾ ਕਿ ਸਰੋਤਿਆਂ ਨੂੰ ਨਾ ਕੁਝ ਭੁਲੇਖੇ ਲੱਗ ਜਾਂਦੇ ਆ। ਇੱਕ ਤਾਂ ਉਹ ਮੰਨ ਲੈਂਦੇ ਨੇ ਕਿ ਜਿਹੜਾ ਇਹ ਪੱਤਰਕਾਰ ਵਿਸ਼ਲੇਸ਼ਣ ਕਰ ਰਹੇ ਆਖਰੀ ਵਿਸ਼ਲੇਸ਼ਣ ਹੈ। ਉਹ ਆਖਰੀ ਨਹੀਂ ਹੁੰਦਾ। ਉਹ ਪੱਤਰਕਾਰ ਜਦੋਂ ਫੀਲਡ ਵਿੱਚ ਜਾਂਦਾ ਉਹ ਇੱਕ ਅਬਜ਼ਰਵ ਕਰਦਾ, ਜੋ ਮਹਿਸੂਸ ਕਰਦਾ, ਇੱਕ ਤਾਂ ਉਹ ਹੁੰਦਾ। ਅੱਛਾ, ਜਦੋਂ ਇਹ ਕਰਦਾ ਉਹਦੇ ਬਾਅਦ ਸਮੀਕਰਨ ਬਦਲਦੇ ਵੀ ਰਹਿੰਦੇ ਨੇ, ਲੇਕਿਨ ਉਹਨੇ ਯਥਾ ਸਥਿਤੀ ਕੀ ਦੇਖੀ ਹੈ, ਇੱਕ ਤਾਂ ਉਹ ਹੈਗਾ। ਦੂਜੀ ਚੀਜ਼ ਇਹ ਹੈਗੀ ਆ ਕਿ ਇਹਦੇ ਵਿੱਚ ਇੱਕ ਮੇਰਾ ਤੇ ਮੇਰੇ ਨਾਲ ਇੱਕ ਸਾਥੀ ਸੀਨੀਅਰ ਜਰਨਲਿਸਟ ਨੇ ਇੰਡੀਆ ਦੇ ਰਾਜੀਵ ਖੰਨਾ, ਅਸੀਂ ਦੋ ਜਾਣੇ ਸੀਗੇ, ਗਰਾਊਂਡ ਘੁੰਮਿਆ। ਇਹ ਨਾਲ ਇੱਕ ਅਸੀਂ ਇੱਕ ਹੋਰ ਵੀ ਐਕਸਪੈਰੀਮੈਂਟ ਕੀਤਾ ਆਪਣਾ ਸੰਦੀਪ, ਜਿਵੇਂ ਇੱਕ ਹਲਕੇ ਦੇ ਵਿੱਚ 25-30 ਬੰਦੇ ਹੈਗੇ ਨੇ ਡਿਫਰੈਂਟ ਡਿਫਰੈਂਟ ਸ਼ੋਬੇ ਦੇ, ਅਸੀਂ ਉਹਨਾਂ ਨੂੰ ਕੋਈ ਸਵਾਲ ਲਿਖ ਕੇ ਦਿੱਤੇ, ਉਹ ਈਵਨ ਕਈ ਥਾਵਾਂ ਤੇ 50 ਵੀ ਗਿਣਤੀ ਸੀ ਉਹਨਾਂ ਦੀ, ਤੇ ਉਹਨਾਂ ਨੂੰ ਉਹ ਸਵਾਲਾਂ ਦੇ ਮੁਤਾਬਕ ਉਹਨਾਂ ਤੋਂ ਉਹ ਚੋਣਾਂ ਨਾਲ ਮੁਤਲਕ ਸੀਗੇ, ਜਿਹਦੇ ਰਾਹੀਂ ਅਸੀਂ ਇੱਕ ਜੱਜਮੈਂਟ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਮੈਂ ਇੱਕ ਗੱਲ ਦੱਸਾਂ, ਪੱਤਰਕਾਰ ਅਸੀਂ ਘੱਟ ਰੱਖੇ, ਕਿਉਂਕਿ ਸਰ ਮੇਰਾ ਪਿਛਲੇ ਚੋਣਾਂ ਦੌਰਾਨ ਜਿਹੜਾ ਤਜਰਬਾ ਸੀਗਾ ਕਿ ਜਿਹੜੇ ਪੱਤਰਕਾਰ ਹੁੰਦੇ ਨੇ ਨਾ, ਉਹ ਆਪਣੀ ਸੁਤੰਤਰ ਰਾਏ ਨਹੀਂ ਦਿੰਦੇ। ਉਹ ਖਾਸ ਕਰ ਜਿਹੜੇ ਸਟਿੰਗਰ ਹੁੰਦੇ ਨੇ, ਉਹ ਕਿਸੇ ਨਾ ਕਿਸੇ ਧਿਰ ਨਾਲ ਜੁੜੇ ਹੋਏ ਹੁੰਦੇ ਨੇ। ਇਹਦੇ ਨਾਲ ਅਕੈਡਮਿਕ ਖੇਤਰ ਦੇ, ਕਿਸਾਨੀ ਖੇਤਰ ਦੇ, ਮਜ਼ਦੂਰ ਖੇਤਰ ਦੇ, ਆਪਣਾ ਵਪਾਰੀ, ਇਸ ਤਰ੍ਹਾਂ ਦੇ ਲੋਕ ਜਿਹੜੇ ਸੀਗੇ ਸ਼ਾਮਲ ਕੀਤੇ ਹੋਏ। ਜਿਵੇਂ ਇਕੱਲੇ ਇੱਕ ਹਲਕੇ ਤੋਂ 20-25 ਬੰਦੇ ਨੂੰ ਤੁਸੀਂ ਦੇ ਦਿੱਤੇ ਹਨਾ ਸਵਾਲ ਇਦਾਂ ਦੇ, ਤੇ ਨਾਲ ਖੁਦ ਗਰਾਊਂਡ 'ਚ ਦੇਖਿਆ, ਫਿਰ ਉਹ ਇੱਕ ਪੂਰੀ ਤੁਹਾਡਾ ਡਾਟਾ ਬਣਦਾ ਹੈਗਾ। ਅੱਛਾ, ਹੁਣ ਤੁਹਾਡਾ ਸਵਾਲ ਸੀ ਫ਼ਰੀਦਕੋਟ। ਜਦੋਂ ਮੈਂ ਫ਼ਰੀਦਕੋਟ ਗਿਆ ਸੀ, ਕਿਉਂਕਿ ਮੇਰੇ ਖਿਆਲ ਹੋ ਗਏ 3-4 ਦਿਨ ਹੋ ਗਏ, ਇਸ ਤੋਂ ਜ਼ਿਆਦਾ ਹੋ ਗਏ ਫ਼ਰੀਦਕੋਟ ਗਏ ਨੂੰ, ਕਿਉਂਕਿ 2 ਦਿਨ ਤਾਂ ਮੈਨੂੰ ਇੱਥੇ ਹੀ ਆ ਗਏ ਨੂੰ ਹੋ ਗਏ ਨੇ। ਤੇ ਉਹਦੇ ਵਿੱਚ ਕੀ ਹੈ ਕਿ ਉਦੋਂ ਤੱਕ ਸਰਬਜੀਤ ਸਿੰਘ ਖਾਲਸਾ ਦੀ ਉਸ ਤਰ੍ਹਾਂ ਦੀ ਮੁਹਿੰਮ ਨਹੀਂ ਸੀ ਬਣੀ, ਕਿਉਂਕਿ ਸਰਬਜੀਤ ਖਾਲਸਾ ਹੋਰਾਂ ਦੀ ਜਿਹੜੀ ਮੁਹਿੰਮ ਹੈ ਉਹ ਸਾਡੇ ਉੱਥੋਂ ਫ਼ਰੀਦਕੋਟ ਤੋਂ ਰੁਖਸਤ ਹੋਣ ਤੋਂ 2 ਦਿਨ ਬਾਅਦ ਹੀ ਇੱਕਦਮ ਜ਼ੋਰ ਫੜੀ ਹੈਗੀ ਆ। ਇਸੇ ਕਰਕੇ ਮੈਂ ਕਿਹਾ ਵੀ ਸਮੀਕਰਨ ਬਦਲ ਵੀ ਸਕਦੇ ਹੁੰਦੇ ਆ ਕਈ ਥਾਵਾਂ ਤੇ। ਤੇ ਉਦੋਂ ਜਦੋਂ ਅਸੀਂ ਉੱਥੇ ਹਲਕੇ ਦੇ ਵਿੱਚ ਸੀਗੇ, ਉਦੋਂ ਮੇਨ ਮੁਕਾਬਲਾ ਜਿਹੜਾ ਹੈਗਾ ਵਾ ਉਹ ਆਮ ਆਦਮੀ ਪਾਰਟੀ ਅਪਰ ਹੈਂਡ ਸੀਗੀ, ਉਹ ਕਰਮਜੀਤ ਅਨਮੋਲ, ਤੇ ਉਸ ਤੋਂ ਬਾਅਦ ਬਾਕੀ ਜਿਹੜੇ ਮੈਨੂੰ ਕਿਸੇ ਮੁਕਾਬਲੇ 'ਚ ਨਹੀਂ ਲੱਗ ਰਹੇ ਸੀਗੇ। ਨਾ ਤਾਂ ਅਕਾਲੀ ਦਲ ਦਾ ਉਮੀਦਵਾਰ ਜਿਹੜੀ ਸਾਹੋਕੀ ਹੈ, ਸਾਹੋਕੀ ਬਾਰੇ ਇੱਕ ਪ੍ਰਭਾਵ ਸੀ ਕਿ ਯਾਰ ਇਹ ਕਾਂਗਰਸ ਦੀ ਜਿਹੜੀ ਖਾਸ ਵੋਟ ਉਹ ਸ਼ਾਇਦ ਭਾਵੇਂ ਪੈ ਜਾਵੇ, ਪਰ ਉਹਨਾਂ ਦਾ ਆਪਣਾ ਕੋਈ ਐਡਾ ਆਧਾਰ ਨਹੀਂ ਹੈਗਾ। ਈਵਨ ਇੱਥੋਂ ਤੱਕ ਕਿ ਮੁਹੰਮਦ ਸਦੀਕ ਵਗੈਰਾ ਜਿਹੜੇ ਪੁਰਾਣਾ MP ਹੈ ਉਹ ਵੀ ਨਾਲ ਨਹੀਂ ਉਸ ਤਰ੍ਹਾਂ ਤੁਰ ਰਹੇ ਹੈਗੇ ਵੀ ਉਹਨਾਂ ਦੀ ਜਿਹੜੀ ਕਿੰਨੀ ਕੁ ਵੋਟ ਆ ਉਹ ਪਵੇਗੀ ਕਿ ਨਹੀਂ ਪਵੇਗੀ, ਇਹ ਚੀਜ਼ ਹੈਗੀ ਸੀਗੀ। ਫਿਰ ਆ ਗਿਆ ਇੱਥੇ ਸਰਬਜੀਤ ਖਾਲਸਾ ਦੀ, ਫਿਰ ਮੈਨੂੰ ਲੱਗਦਾ ਕਿ ਜਿਹੜੇ ਦੋ ਕੈਂਡੀਡੇਟ ਵੀਕ ਨੇ, ਅਕਾਲੀ ਦਲ ਦਾ ਤੇ ਇਹਦਾ ਕਾਂਗਰਸ ਦਾ, ਉਹਦੀ ਜਿਹੜੀ ਜਗ੍ਹਾ ਵਾ ਨਾ ਜਿਹੜੀ ਖਾਲੀ ਹੋਈ ਹੋਈ ਆ, ਉਹ ਸ਼ਾਇਦ ਸਰਬਜੀਤ ਖਾਲਸਾ ਭਰ ਰਹੇ ਹੈਗੇ ਨੇ। ਉਹ ਜਿਹੜੀ ਕਿ ਜਦੋਂ ਕੋਈ ਕੈਂਡੀਡੇਟ ਕਮਜ਼ੋਰ ਹੁੰਦਾ ਤਾਂ ਫਿਰ ਇੱਕ ਜਿਹੜਾ ਸਟਰੋਂਗ ਕੈਂਡੀਡੇਟ ਆਉਂਦਾ ਹੈਗਾ ਉੱਥੇ। ਉਹ ਦੂਜਾ ਇੱਕ ਇਹ ਵੀ ਇਸ਼ੂ ਹੈ ਕਿਉਂਕਿ ਉਹ ਬੇਅੰਤ ਸਿੰਘ ਜਿਹੜੇ ਹੈਗੇ ਨੇ, ਮਰਹੂਮ ਬੇਅੰਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਕਤਲ ਦੇ ਵਿੱਚ ਜਿਹੜੇ ਸ਼ਾਮਲ ਸੀਗੇ, ਉਹਨਾਂ ਦੇ ਉਹ ਪੁੱਤਰ ਹੈਗੇ ਨੇ, ਤੇ ਉਹ ਇੱਕ ਹਮਦਰਦੀ ਵਾਲੀ ਵੇਗ ਵੀ ਹੁੰਦੀ ਹੈ। ਤੇ ਜਦੋਂ ਦੂਜੀ ਗੱਲ ਇਹ ਹੈਗੀ ਕਿ ਇਹਨਾਂ ਚੋਣਾਂ ਦੇ ਵਿੱਚ ਇੱਕ ਪੰਥਕ ਇਸ਼ੂ ਕੀ ਪੰਜਾਬ ਦੇ ਸਾਰੇ ਇਸ਼ੂ ਗੁੰਮ ਹੈਗੇ ਨੇ, ਇਹਦੇ ਵਿੱਚ ਇੱਕ ਦੂਜੇ ਦੀ ਲਾਭਾ ਕੀਤੀ ਜਾਂਦੀ ਹੈ। ਜਦੋਂ ਫਿਰ ਇੱਦਾਂ ਦੇ ਇਸ਼ੂ ਨਾ ਗੁੰਮ ਹੋ ਜਾਂਦੇ ਨੇ, ਉਦੋਂ ਫਿਰ ਕਈ ਵਾਰ ਕੁਝ ਵੱਖਰੇ ਤਰ੍ਹਾਂ ਦੇ ਇਸ਼ੂ ਆ ਜਿਹੜੇ ਸੈਂਸਿਟਿਵ ਇਸ਼ੂ ਵੀ ਹੁੰਦੇ, ਉਹ ਆਪਣੀ ਜਗ੍ਹਾ ਬਣਾ ਲੈਂਦੇ ਨੇ। ਇੱਕ ਯਾਦ ਰੱਖਣਾ ਚਾਹੀਦਾ ਕਿ ਇਹ ਹਲਕਾ ਫ਼ਰੀਦਕੋਟ ਹਲਕਾ ਹੈਗਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਕਾਂਡ ਹੋਇਆ ਸੀਗਾ, ਉਹ ਵੀ ਇਸੇ ਹਲਕੇ ਨਾਲ ਹੀ ਸੰਬੰਧਿਤ ਹੈਗਾ। ਇੱਕ ਚੀਜ਼ ਧਿਆਨ ਰੱਖੋ ਕਿ ਐਤਕੀ ਜਿਹੜੀਆਂ ਚੋਣਾਂ ਨੇ ਪੰਜਾਬ 'ਚ ਆਮ ਤੌਰ ਤੇ ਚੋਣਾਂ 3 ਜਾਂ 4 ਤਰੀਕ ਨੂੰ ਤੀਜੇ ਜਾਂ ਚੌਥੇ ਗੇੜ 'ਚ ਹੁੰਦੀਆਂ ਨੇ, ਇਹ ਆਖਰੀ ਗੇੜ 'ਚ ਹੋਈਆਂ ਨੇ। ਤੇ ਆਖਰੀ ਗੇੜ 'ਚ ਪਹਿਲਾਂ ਮੈਨੂੰ ਵੀ ਸਮਝ ਨਹੀਂ ਆਉਂਦਾ ਸੀ ਵੀ ਇਹਦਾ ਕੀ ਕਾਰਨ ਹੋ ਸਕਦਾ ਹੈਗਾ, ਆਖਰੀ ਗੇੜ 'ਚ ਕਿਉਂ ਚੋਣ ਕਮਿਸ਼ਨ ਨੇ ਕਰਾਈਆਂ।
ਆਖਰੀ ਗੇਟ।
ਹੁਣ ਮੈਨੂੰ ਸ਼ੱਕ ਜਿਹੇ ਨਾਲ ਮੈਂ ਦੇਖਣਾ ਪੈ ਰਿਹਾ ਵੀ 1 ਤਰੀਕ ਨੂੰ ਚੋਣਾਂ ਹੋ ਰਹੀਆਂ ਨੇ, 1 ਤਰੀਕ ਨੂੰ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ ਸੀਗਾ। ਜਦੋਂ ਅਸੀਂ ਅੰਮ੍ਰਿਤਸਰ ਸੀਗੇ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਲਿਖ ਕੇ ਲਾਇਆ ਹੋਇਆ ਸੀਗਾ ਵੀ ਕਾਂਗਰਸ ਪਾਰਟੀ ਵੱਲੋਂ ਦਰਬਾਰ ਸਾਹਿਬ ਤੇ ਕੀਤਾ ਅਟੈਕ, ਮਤਲਬ ਸਪੈਸ਼ਲ ਇਹ ਮੈਂਸ਼ਨ ਕੀਤਾ ਗਿਆ ਸੀ ਉਹਦੇ ਵਿੱਚ।
ਬਿਲਕੁਲ।
ਸ਼੍ਰੋਮਣੀ ਕਮੇਟੀ ਆਪਾਂ ਨੂੰ ਪਤਾ ਵੀ ਬਾਦਲਾਂ ਦੇ ਨਾਲ ਜੁੜੀ ਹੋਈ ਹੈ। ਅੱਛਾ, ਇਸੇ ਤਰ੍ਹਾਂ ਹੀ ਜਿਹੜਾ ਹੈਗਾ ਇਹਦੇ ਵਿੱਚ ਰੈਡੀਕਲ ਵੋਇਸਸ ਨੇ ਵੀ ਆਪਣਾ 1 ਤਰੀਕ ਨੂੰ ਭੁਗਤਾਉਣ ਦੀ ਕੋਸ਼ਿਸ਼ ਕੀਤੀ। ਅੱਗੇ ਜਿਹੜੀ ਅਰਦਾਸ ਹੁੰਦੀ ਹੈ ਉਹ ਆਮ ਤੌਰ ਤੇ 1 ਤਰੀਕ ਤੋਂ ਸ਼ੁਰੂ ਹੁੰਦੀ ਹੈ, ਐਤਕੀ ਸ਼੍ਰੋਮਣੀ ਕਮੇਟੀ ਨੇ 25 ਤਰੀਕ ਤੋਂ ਸ਼ੁਰੂ ਕਰ ਦਿੱਤੀ ਉਹ ਅਰਦਾਸ ਵੀ ਇਹ ਜੇ ਤੁਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਵੀ ਗੁਜ਼ਰਦੇ ਹੋ ਨਾ, ਉਹਦੇ ਵਿੱਚ ਵੀ ਤੁਹਾਨੂੰ ਜਿਹੜਾ ਹਵਾਰਾ ਦੇ ਜਾਂ ਬੇਅੰਤ ਸਿੰਘ ਦੇ ਜਿਹੜਾ ਹੈਗਾ ਜਾਂ ਇਸ ਤਰ੍ਹਾਂ ਦੇ ਲੋਕਾਂ ਦੇ ਰੁਮਾਲੇ ਮਿਲਦੇ ਹੈਗੇ ਨੇ ਸਿਰ ਤੇ ਲੈਣ ਵਾਲੇ ਜਿਹੜੇ ਹੁੰਦੇ ਨੇ। ਤੇ ਜਦੋਂ ਫ਼ਰੀਦਕੋਟ ਦੀ ਗੱਲ ਕਰਦੇ ਹਾਂ, ਜਿਹੜਾ ਬਰਗਾੜੀ ਕਾਂਡ ਸੀਗਾ ਜੀ, ਬਰਗਾੜੀ ਕਿਉਂਕਿ ਫ਼ਰੀਦਕੋਟ ਹਲਕੇ 'ਚ ਪੈਂਦਾ, ਉਹ 1 ਤਰੀਕ ਨੂੰ ਹੋਈ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਮਾਮਲਾ, ਉਹ ਵੀ ਇੱਕ ਤਰੀਕ ਜੁੜ ਜਾਂਦੀ ਹੈ। ਅੱਛਾ, ਫਿਰ ਇਹਦੇ ਵਿੱਚ ਹੋਰ ਵੀ ਕਈ ਸਾਰੇ ਕਰੈਕਟਰ ਇਸੇ ਇਲਾਕੇ ਚੋਂ ਹੀ ਆਉਂਦੇ ਨੇ। ਜਰਨੈਲ ਸਿੰਘ ਭਿੰਡਰਾਂ ਵਾਲਾ, ਉਹ ਮੋਗੇ ਜ਼ਿਲ੍ਹੇ ਦੇ ਨੇ, ਮੋਗੇ ਜ਼ਿਲ੍ਹੇ ਦਾ ਜਿਹੜਾ ਲੋਕ ਸਭਾ ਹਲਕਾ ਉਹ ਫ਼ਰੀਦਕੋਟ ਹੈਗਾ। ਅੱਛਾ, ਫਿਰ ਇਸ ਦਰਬਾਰ ਸਾਹਿਬ ਉੱਤੇ ਜਿਹੜਾ ਫੌਜ ਨਹੀਂ ਜਾਏਗੀ, ਪਰਮਿਸ਼ਨ ਮੈਂ ਨਹੀਂ ਦੇਵਾਂਗਾ, ਇਹ ਕਹਿਣ ਵਾਲਾ ਜਿਹੜਾ ਅਫਸਰ ਸੀਗਾ ਉਹ ਵੀ ਫ਼ਰੀਦਕੋਟ ਲੋਕ ਸਭਾ ਹਲਕੇ ਨਾਲ ਹੀ ਸੀਗਾ ਸੰਬੰਧਿਤ। ਇਸੇ ਤਰ੍ਹਾਂ ਹੀ ਜਿਹਨੇ ਦਰਬਾਰ ਸਾਹਿਬ ਤੇ ਫੌਜ ਚਾੜੀ, ਬਰਾੜ ਨੇ, ਜਨਰਲ ਨੇ, ਉਹ ਬਰਾੜ ਦਾ ਸੰਬੰਧ ਵੀ ਫ਼ਰੀਦਕੋਟ ਹਲਕੇ ਨਾਲ ਹੀ ਆ। ਇੱਥੇ ਕਈ ਚੀਜ਼ਾਂ ਮਿਲ ਜਾਂਦੀਆਂ ਹੈਗੀਆਂ, ਉਦੋਂ ਫਿਰ ਸੈਂਸਿਟਿਵ ਇਸ਼ੂ ਨੇ ਇੱਕ ਆਪਣੀ ਸਪੇਸ ਲੈਣੀ ਵੀ ਸ਼ੁਰੂ ਕਰ ਦੇਣੀ ਹੁੰਦੀ ਆ।
ਈਵਨ ਦੇਸ਼ ਦੇ ਜਿਹੜੇ ਰਾਸ਼ਟਰਪਤੀ ਸੀਗੇ ਉਸ ਵੇਲੇ ਗਿਆਨੀ ਜੈਲ ਸਿੰਘ, ਉਹ ਵੀ ਫ਼ਰੀਦਕੋਟ ਦੇ ਨਾਲ ਹੀ ਸੰਬੰਧ ਰੱਖਦੇ ਸੀ ਜ਼ਿਲ੍ਹੇ ਦੇ।
ਫ਼ਰੀਦਕੋਟ ਤੋਂ ਸੀ, ਹਾਂਜੀ ਬਿਲਕੁਲ, ਉਹ ਵੀ ਫ਼ਰੀਦਕੋਟ ਤੋਂ ਸੀਗੇ। ਤੇ ਇਹ ਤਮਾਮ ਚੀਜ਼ਾਂ ਨਾ ਸੈਂਸਿਟਿਵ ਆਧਾਰ ਬਣਦੀਆਂ ਹੈਗੀਆਂ। ਜਦੋਂ ਇੱਕ ਖਲਾਅ ਹੁੰਦਾ ਮੁੱਦਿਆਂ ਦਾ, ਉਦੋਂ ਫਿਰ ਕਈ ਵਾਰ ਸੈਂਸਿਟਿਵ ਮੁੱਦੇ ਹੋ ਜਾਂਦੇ। ਜਦੋਂ ਪੋਲੀਟੀਕਲ ਵੈਕਿਊਮ ਹੁੰਦਾ, ਉਦੋਂ ਕਈ ਵਾਰ ਜਿਹੜੀਆਂ ਹੈਗੀਆਂ ਪਿਛਾਕੜੀ ਧਿਰਾਂ ਵੀ ਆਪਣਾ ਸਪੇਸ ਲੈਂਦੀਆਂ ਨੇ। ਪਰ ਇੱਥੇ ਜਿਹੜੀ ਸਰਬਜੀਤ ਨੂੰ ਸਪੋਰਟ ਮਿਲ ਰਹੀ ਆ, ਉਹ ਸਪੋਰਟ ਕੋਈ ਖਾਲਿਸਤਾਨ ਕਰਕੇ ਨਹੀਂ ਮਿਲ ਰਹੀ ਹੈਗੀ ਜਾਂ ਕੋਈ ਹੋਰ ਏਜੰਡੇ ਕਰਕੇ, ਉਹ ਮਿਲ ਰਹੀ ਹੈ ਵੀ ਜਿਵੇਂ ਉਹ ਆਪ ਭੀੜਾਂ 'ਚ ਕਹਿ ਰਿਹਾ ਕਿ ਮੇਰੇ ਪਰਿਵਾਰ ਨੇ ਜਿਹੜਾ ਦੁੱਖ ਸਹਿਆ, ਮੇਰੀ ਮਾਂ ਦਾ ਕੀ ਬਣਿਆ, ਮੇਰੇ ਪਿਓ ਦਾ ਕੀ ਬਣਿਆ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਇਹ ਤੁਰੰਤ ਉਹ ਗੱਲਾਂ ਕਹਿ ਰਹੇ ਹੈਗੇ ਨੇ। ਉਹਦੇ ਕਰਕੇ ਪੰਜਾਬ ਦੇ ਲੋਕ ਜਜ਼ਬਾਤੀ ਵੀ ਨੇ, ਉਹ ਜੁੜਦੇ ਨੇ। ਜਦੋਂ ਕੋਈ ਬੰਦਾ ਆਪਣਾ ਦੁੱਖ ਸੁਣਾਉਂਦਾ ਤਾਂ ਜੁੜਦਾ, ਇਹ ਵੀ ਸਵਾਲ ਕਰਦਾ ਵੀ ਯਾਰ ਜਿਹੜੇ ਪੁਰਾਣੇ ਪੰਥਕ ਆਗੂ ਉਹਨਾਂ ਨੇ ਇਹਨਾਂ ਦਾ ਹਾਲ ਚਾਲ ਨਹੀਂ ਪੁੱਛਿਆ ਹੈਗਾ, ਇਹ ਵੀ ਉਹ ਕਹਿ ਰਹੇ ਨੇ। ਇੱਥੇ ਪਰ ਇੱਕ ਇੰਟਰਸਟਿੰਗ ਚੀਜ਼ ਹੋਰ ਹੈ ਜਿਹੜੀ ਦੇਖਣ ਵਾਲੀ ਹੈਗੀ ਆਪਣਾ ਸੰਦੀਪ, ਜਿਹੜਾ ਅੰਮ੍ਰਿਤਪਾਲ ਦੇ ਸਾਥੀਆਂ ਨੇ 7-8 ਬੰਦਿਆਂ ਦੀ ਲਿਸਟ ਜਾਰੀ ਕੀਤੀ ਸੀ ਵੀ ਆਹ 7-8 ਹਲਕਿਆਂ ਤੋਂ ਅਸੀਂ ਸਪੋਰਟ ਦੇਵਾਂਗੇ, ਉੱਥੇ ਉਹ ਸਪੋਰਟ ਜਿਹੜੀ ਹੈਗੀ ਆ ਸਰਬਜੀਤ ਸਿੰਘ ਖਾਲਸਾ ਨੂੰ ਨਹੀਂ ਦੇ ਰਹੇ ਹੈਗੇ। ਤੇ ਈਵਨ ਸਿਮਰਨਜੀਤ ਸਿੰਘ ਮਾਨ ਆ ਜਿਹੜਾ, ਸਿਮਰਨਜੀਤ ਸਿੰਘ ਮਾਨ ਨੇ ਵੀ ਆਪਣਾ ਕੈਂਡੀਡੇਟ ਉਸ ਹਲਕੇ ਤੋਂ ਖੜਾ ਕੀਤਾ ਹੋਇਆ। ਤੇ ਮਤਲਬ ਉੱਥੇ ਜਿਹੜੀ ਹਾਰਡਕੋਰ ਵੋਟ ਹੈ ਨਾ, ਜਿਹੜੀ ਹਾਰਡਕੋਰ ਵੋਟ, ਗਰਮ ਖਿਆਲੀ ਵੋਟ ਆ, ਉਹ ਵੀ ਦੋ ਹਿੱਸਿਆਂ ਵਿੱਚ ਹੈ। ਤੇ ਦੂਜੇ ਭਾਵੇਂ ਕਿ ਸਰਬਜੀਤ ਖਾਲਸਾ ਭਾਰੂ ਨਜ਼ਰ ਆ ਰਹੇ ਹੈਗੇ ਨੇ। ਅੱਛਾ, ਦੂਜੀ ਚੀਜ਼ ਇਹ ਹੈਗੀ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਬੰਦਾ ਖੜਾ ਕੀਤਾ, ਮਾਨ ਸਿਮਰਨ, ਜਿਹੜਾ ਸਿਮਰਨ ਮਾਨ ਹੈ ਉਹ ਸਰਬਜੀਤ ਖਾਲਸਾ ਬਾਰੇ ਕਈ ਕੁਝ ਕਹਿ ਰਿਹਾ ਹੈਗਾ ਤੇ ਸਰਬਜੀਤ ਖਾਲਸਾ ਮਾਨ ਬਾਰੇ ਕਈ ਕੁਝ ਕਹਿ ਰਹੇ ਹੈਗੇ ਨੇ। ਇਹ ਚੀਜ਼ ਨੋਟ ਕਰਨ ਵਾਲੀ
ਹਾਲਾਂਕਿ ਸਰ ਜਿਹੜੇ ਸਰਬਜੀਤ ਸਿੰਘ ਖਾਲਸਾ ਵਾ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਚੋਣ ਲੜੀ ਹੋਈ ਆ ਮੇਰਾ ਖਿਆਲ ਇੱਕ ਵਾਰੀ ਵਿਧਾਨ ਸਭਾ ਦੀ।
ਉਹ ਲੜੀ ਹੋਈ ਆ, ਦੋ ਵਾਰ ਉਹ ਆਪਣਾ ਕਿਸਮਤ ਅਜਮਾ ਚੁੱਕੇ ਨੇ। ਇਹਨਾਂ ਦੇ ਪਰਿਵਾਰ ਦੇ ਵਿੱਚ ਵੀ ਇਹਨਾਂ ਦੇ ਪਿਤਾ ਜੀ ਤੇ ਸ਼ਾਇਦ ਆਪਣੇ ਇਹਨਾਂ ਦੇ ਮਾਤਾ ਜੀ ਜਿਹੜੇ ਹੈਗੇ ਨੇ ਤੇ ਉਹ ਵੀ ਚੋਣ ਲੜ ਚੁੱਕੇ ਨੇ, ਦਾਦਾ ਜੀ ਵੀ ਸ਼ਾਇਦ, ਦਾਦਾ ਜੀ ਲੜ ਚੁੱਕੇ ਹੈਗੇ ਨੇ ਤੇ
ਹਾਂ, ਦਾਦਾ ਜੀ ਵੀ ਲੜ ਚੁੱਕੇ। ਹਾਂ,
89 ਦੇ ਵਿੱਚ ਲੜ ਚੁੱਕੇ ਹੈਗੇ ਨੇ ਤੇ ਉਹ ਮੈਂਬਰ ਪਾਰਲੀਮੈਂਟ ਵੀ ਬਣੇ ਹੈਗੇ ਨੇ। ਇਹ ਮਤਲਬ ਇਹਦੇ ਵਿੱਚ ਹੈਗਾ ਕਿ ਹਾਲ ਦੀ ਘੜੀ ਅਸੀਂ ਇਹ ਤਾਂ ਕਹਿ ਸਕਦੇ ਵੀ ਸਟਰੋਂਗ ਹੈ, ਪਰ ਅਪਰ ਹੈਂਡ ਹਾਲੇ ਆਮ ਆਦਮੀ ਪਾਰਟੀ ਦਾ ਹੀ ਆ ਉਰੇ। ਉਹ ਅੱਗੇ ਜਾ ਕੇ ਜੀ, ਅੱਗੇ ਜਾ ਕੇ ਸਰਬਜੀਤ ਖਾਲਸਾ ਆਉਂਦੇ ਦਿਨਾਂ 'ਚ ਇਹ ਹੋਰ ਕਿੰਨੇ ਪਾਵਰਫੁਲ ਹੁੰਦੇ ਨੇ, ਉਹ ਮੇਰੇ ਖਿਆਲ ਦੇਖਣਾ ਬਣਦਾ ਹੈਗਾ ਜੀ।
ਤੇ ਸਰ ਹੰਸਰਾਜ ਹੰਸ ਹੋਣਾ ਦੀ ਕੀ ਪੋਜੀਸ਼ਨ ਹੈ ਫ਼ਰੀਦਕੋਟ ਦੇ ਵਿੱਚ?
ਹਾਂ, ਨਹੀਂ, ਬੀਜੇਪੀ ਦੀ ਕੋਈ ਉਸ ਤਰ੍ਹਾਂ ਪੋਜੀਸ਼ਨ ਨਹੀਂ ਹੈਗੀ। ਇੱਕ ਕੰਮ ਜਿਹੜਾ ਹੰਸਰਾਜ ਹੰਸ ਕਰ ਰਿਹਾ ਉਹ ਅੱਗੇ ਜਾ ਕੇ ਥੋੜਾ ਜਿਹਾ ਧਿਆਨ ਰੱਖਣ ਵਾਲਾ, ਕਿਉਂਕਿ ਇੱਥੇ ਉਹ ਜਾਤੀ ਪੱਤਾ ਖੇਡ ਰਿਹਾ, ਉਕਸਾ ਰਿਹਾ। ਇੱਕ ਤਾਂ ਉਹ ਜਿਹੜੀ ਹਿੰਦੂ ਵੋਟਾਂ ਨੂੰ ਪੋਲਰਾਈਜ਼ ਕਰ ਰਿਹਾ ਹੈ, ਜਿਵੇਂ ਕਿ ਜੋ ਰਾਮ ਕੋ ਲਾਏ ਥੇ ਹਮ ਉਨਕੋ ਲਾਏਂਗੇ, ਇਦਾਂ ਕਰਕੇ ਉਹਨਾਂ ਥੋੜੀ ਜਿਹੀ ਹਿੰਦੂ ਵੋਟ ਜੁੜੇਗੀ, ਨੋ ਡਾਊਟ। ਇੱਕ ਜਿਹੜਾ ਦਲਿਤ ਬਨਾਮ ਜੱਟ ਪੱਤਾ ਖੇਡਣ ਲੱਗਿਆ ਹੋਇਆ, ਜਿਵੇਂ ਉਹਦੀ ਬਾਰ-ਬਾਰ ਆਪਾਂ ਵੀਡੀਓ ਤੇ ਚਰਚਾ ਕੀਤੀ ਆ। ਹਾਲਾਂਕਿ ਇਹ ਬੀਜੇਪੀ ਦੀ ਇੱਕ ਰਣਨੀਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਧਾਰਮਿਕ ਆਧਾਰ ਤੇ ਫਿਰਕਾ ਪ੍ਰਸਤੀ ਨਹੀਂ ਹੋ ਸਕਦੀ, ਪਰ ਜਾਤ ਦੇ ਆਧਾਰ ਤੇ ਕੁਛ ਹੱਦ ਤੱਕ ਹੋ ਸਕਦੀ ਹੈ, ਕਿਉਂਕਿ ਧਰੁਵੀਕਰਨ ਹੋ ਸਕਦਾ, ਕਿਉਂਕਿ ਇੱਕ ਕੰਟਰਡਿਕਸ਼ਨ ਤਾਂ ਰਹਿੰਦਾ ਹੀ ਹੈ ਨਾ ਜਿਹੜਾ ਦਲਿਤ ਤੇ ਸਾਡੇ ਜੱਟ ਭਾਈਚਾਰੇ ਦੇ ਵਿਚਕਾਰ ਜਾਂ ਕਿਸਾਨੀ ਭਾਈਚਾਰੇ ਤੇ ਮਜ਼ਦੂਰ ਭਾਈਚਾਰੇ ਦੇ ਵਿਚਕਾਰ, ਉਹਨੂੰ ਜਿਹੜਾ ਖੰਡਾਉਣ ਦੀ ਜਿਹੜੀ ਹੈਗੀ ਆ, ਉਹਦੇ ਵਿੱਚ ਜਿਹੜਾ ਹੈਗਾ ਦਰਾਰ ਪਾਉਣ ਦੀ ਜਿਹੜੀ ਕੋਸ਼ਿਸ਼ ਬੀਜੇਪੀ ਹੈ, ਉਹਦੇ ਰਾਹੀਂ ਉਹ ਆਪਣੀ ਸਪੇਸ ਭਾਲਦੀ ਹੈ। ਉਹਦਾ ਕੰਮ ਜਿਹੜਾ ਹੰਸਰਾਜ ਹੰਸ ਕਰ ਰਿਹਾ, ਉਹਦਾ ਉਹ ਕੋਸ਼ਿਸ਼ ਕਰੇਗਾ ਮਾੜਾ ਮੋਟਾ ਫਾਇਦਾ ਲੈਣ ਦੀ, ਪਰ ਮੁਕਾਬਲੇ ਵਿੱਚ ਉਹ ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਉਹ ਕੋਈ ਉਹਨੂੰ ਤੁਸੀਂ ਕਹਿ ਦੋ ਵੀ ਉਹ ਪਹਿਲੇ ਨੰਬਰ ਤੇ ਆ ਗਿਆ ਜਾਂ ਦੂਜੇ ਨੰਬਰ ਤੇ ਆ ਗਿਆ, ਉਸ ਤਰ੍ਹਾਂ ਦੇ ਮੁਕਾਬਲੇ 'ਚ ਨਹੀਂ ਹੋਏਗਾ। ਜੀ
ਸ਼ਿਵਿੰਦਰ ਜੀ, ਹੁਣ ਚੱਲੀਏ ਆਪਾਂ ਮੁੱਖ ਮੰਤਰੀ ਦੇ ਹਲਕੇ ਸੰਗਰੂਰ ਦੇ ਵਿੱਚ, ਜਿੱਥੋਂ ਮੁੱਖ ਮੰਤਰੀ ਜਿੱਤਦੇ ਨੇ, ਸੰਸਦ ਮੈਂਬਰ ਬਣਦੇ ਨੇ, ਫਿਰ ਉੱਥੋਂ ਹੀ ਹਲਕਾ ਧੂਰੀ ਤੋਂ ਜਿੱਤ ਕੇ ਸੀਐਮ ਬਣ ਜਾਂਦੇ ਨੇ। ਸੰਗਰੂਰ ਦੀ ਆਪਾਂ ਜੇ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਮੁਕਾਬਲਾ ਜਿਹੜਾ ਫਸਵਾਂ ਦੱਸਿਆ ਜਾ ਰਿਹਾ। ਮੀਤ ਹੇਅਰ ਨੇ, ਮੰਤਰੀ ਨੇ ਪੰਜਾਬ ਸਰਕਾਰ 'ਚ, ਸੁਖਪਾਲ ਖਹਿਰਾ ਭੁਲੱਥ ਤੋਂ ਸੰਗਰੂਰ ਗਏ ਹੋਏ ਆ ਚੋਣ ਲੜਨ, ਤੇ ਨਾਲ ਦੀ ਨਾਲ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਹੋਈ ਹੈ। ਤੇ ਉੱਥੇ ਕਿੱਦਾਂ ਦਾ ਤੁਸੀਂ ਦੇਖਿਆ ਜਦੋਂ ਲੋਕਾਂ ਨਾਲ ਗੱਲ ਕੀਤੀ ਸੰਗਰੂਰ ਦੇ ਵਿੱਚ, ਭਾਜਪਾ ਵੀ ਦਾਅਵਾ ਕਰ ਰਹੀ ਹੈ, ਅਕਾਲੀ ਦਲ ਵੀ ਦਾਅਵਾ ਕਰ ਰਿਹਾ, ਆਮ ਆਦਮੀ ਵੀ ਤੇ ਕਾਂਗਰਸ ਵੀ।
ਜਦੋਂ ਅਸੀਂ ਆਪਣਾ ਉੱਥੇ ਸੀਗੇ ਨਾ ਸੰਗਰੂਰ ਹਲਕੇ ਵਿੱਚ, ਉਦੋਂ ਮੁਕਾਬਲਾ ਸਿਰਫ ਦੋ ਧਿਰੀ ਸੀਗਾ, ਸਾਡੇ ਜਾਣ ਤੋਂ ਬਾਅਦ ਤਿੰਨ ਧਿਰੀ ਹੋ ਗਿਆ। ਕਿਉਂਕਿ ਸਾਡੇ ਜਦੋਂ ਅਸੀਂ ਦੌਰਾ ਸ਼ੁਰੂ ਕੀਤਾ ਸੀ, ਸਾਡਾ ਜਿਹੜਾ ਪਹਿਲਾ ਦਿਨ, ਦੂਜਾ ਦਿਨ ਸੀ ਉਹ ਸੰਗਰੂਰ ਦਾ ਸੀਗਾ, ਪਹਿਲਾ ਦਿਨ ਪਟਿਆਲੇ ਦਾ ਸੀ, ਦੂਜਾ ਦਿਨ ਸੰਗਰੂਰ ਦਾ ਸੀਗਾ। ਉਦੋਂ ਬਾਅਦ ਵਿੱਚ ਜਿਹੜਾ ਹੈਗਾ ਸੀਨ ਚੇਂਜ ਹੋਇਆ। ਉਸ ਵੇਲੇ ਤੱਕ ਸਾਡਾ ਜਿਹੜਾ ਮੁਕਾਬਲਾ ਸੀ ਬਹੁਤ ਨੈਕ ਟੂ ਨੈਕ ਫਾਈਟ ਜਿਹੜੀ ਸੀਗੀ ਸਾਨੂੰ ਮੀਤ ਹੇਅਰ ਤੇ ਸੁਖਪਾਲ ਖਹਿਰੇ ਦੀ ਦਿਖ ਰਹੀ ਸੀਗੀ। ਤੇ ਉਹਦੇ ਵਿੱਚ ਸਾਡੇ ਜਿਹੜੀ ਟੀਮ ਵਿੱਚ ਰਾਜੀਵ ਸੀਗੇ ਸਾਡੇ ਮਿੱਤਰ ਸੀਨੀਅਰ ਜਰਨਲਿਸਟ, ਉਹ ਸੁਖਪਾਲ ਖਹਿਰੇ ਦਾ ਐਜ ਦੱਸ ਰਹੇ ਸੀ, ਜਦਕਿ ਮੈਨੂੰ ਜਿਹੜਾ ਹੈਗਾ ਮੀਤ ਹੇਅਰ ਦਾ ਲੱਗ ਰਿਹਾ ਸੀ। ਉਹਦੇ ਕਾਰਨ ਸੀ ਕਈ ਸਾਰੇ। ਇੱਕ ਤਾਂ ਦੇਖੋ ਮੀਤ ਹੇਅਰ ਮੰਤਰੀ ਹੈ, ਉਹਦੇ ਨਾਲ ਜਿੰਨੇ ਵੀ ਸੰਗਰੂਰ ਵਿੱਚੋਂ ਹੀ ਐਮਐਲਏ ਜਿਹੜੇ ਜਿੱਤੇ ਹੋਏ ਨੇ ਉਹ ਸਾਰੇ ਆਮ ਆਦਮੀ ਪਾਰਟੀ ਦੇ ਨੇ, ਉਹ ਪੂਰਾ ਲਾਮ ਲਸ਼ਕਰ ਲੱਗਿਆ ਹੋਇਆ ਸੀ। ਦੂਜੇ ਪਾਸੇ ਜਿਹੜਾ ਹੈਗਾ ਉਸੇ ਹਲਕੇ ਦੇ ਵਿੱਚ ਜਿਵੇਂ ਢੀਂਡਸੇ ਸਪੋਰਟ ਨਹੀਂ ਕਰ ਰਹੇ ਹੈਗੇ ਆਪਣਾ ਅਕਾਲੀ ਦਲ ਦੇ ਉਮੀਦਵਾਰ ਨੂੰ, ਉਹ ਨਾਰਾਜ਼ ਹੈਗੇ ਨੇ, ਬੈਠੇ ਨੇ। ਉੱਥੇ ਖਬਰਾਂ ਆ ਰਹੀਆਂ ਕਿ ਸ਼ਾਇਦ ਉਹਨਾਂ ਦੀ ਜਿਹੜੀ ਵੋਟ ਹੈ ਉਹ ਮੀਤ ਹੇਅਰ ਵੱਲ ਜਾ ਸਕਦੀ ਆ। ਇੱਕ ਤਾਂ ਰਿਸ਼ਤੇਦਾਰੀ ਨਿਕਲ ਆਈ ਪਰਮਿੰਦਰ ਸਿੰਘ ਢੀਂਡਸੇ ਵਾਲੀ, ਉਹਦੇ ਜਿਹੜੇ ਸਹੁਰੇ ਪਰਿਵਾਰ ਕੰਨੀਓਂ ਨਿਕਲ ਆਈ, ਉਹਦਾ ਵੀ ਇੱਕ ਜਿਹੜਾ ਫਾਇਦਾ ਸ਼ਾਇਦ ਮੀਤ ਹੇਅਰ ਨੂੰ ਮਿਲੂਗਾ। ਪਰ ਸਾਡੇ ਜਾਣ ਤੋਂ ਬਾਅਦ ਸਮੀਕਰਨ ਕੁਝ ਇਦਾਂ ਚੇਂਜ ਹੋਏ, ਜਿਵੇਂ ਮਲੇਰਕੋਟਲਾ ਹੋ ਗਿਆ। ਹੁਣ ਮਲੇਰਕੋਟਲਾ ਦੀ ਵੋਟ ਜਿਹੜੀ ਸਾਡਾ ਮੰਨਣਾ ਸੀ ਵੀ ਇਕੱਲੀ ਕਾਂਗਰਸ ਨੂੰ ਜਾਏਗੀ, ਉਹ ਸਿਮਰਨਜੀਤ ਸਿੰਘ ਮਾਨ ਨੂੰ ਵੀ ਜਾ ਰਹੀ ਹੈ। ਮਤਲਬ ਸਿਮਰਨਜੀਤ ਸਿੰਘ ਮਾਨ ਵੀ ਮੁਕਾਬਲੇ ਵਿੱਚ ਆ ਚੁੱਕੇ ਹੈਗੇ ਨੇ, ਤਿੰਨ ਧਿਰੀ ਮੁਕਾਬਲਾ ਵਾ। ਥੋੜਾ ਜਿਹਾ ਉਹਦੇ ਵਿੱਚ ਕੀ ਹੋਇਆ ਕਿ ਇੱਕ ਦੋ ਦਿਨ ਦੇ ਵਿੱਚ ਸੁਖਪਾਲ ਸਿੰਘ ਖਹਿਰੇ ਦੀ ਜਿਹੜੀ ਹੈਗੀ ਹੈ ਚੋਣ ਮੁਹਿੰਮ ਹੈ ਉਹਨੂੰ ਥੋੜੀ ਬ੍ਰੇਕ ਲੱਗੀ ਹੈ, ਉਹ ਥੋੜੀ ਡਾਊਨਫਾਲ ਗਈ ਹੈਗੀ ਹੈ। ਤਿੰਨ ਧਿਰੀ ਮੁਕਾਬਲਾ, ਸੁਖਪਾਲ ਸਿੰਘ ਖਹਿਰੇ ਦਾ ਜਿਹੜਾ ਡਾਊਨਫਾਲ ਹੋਣ ਦਾ ਮਤਲਬ ਕਿ ਮੀਤ ਹੇਅਰ ਨੂੰ ਇਹਦਾ ਫਾਇਦਾ ਮਿਲ ਸਕਦਾ।
ਜੀ, ਤੇ ਇਹਦੇ ਨਾਲ ਹੀ ਆਪਾਂ ਫਿਰ ਉੱਥੇ ਚੱਲਦੇ ਹਾਂ ਪਟਿਆਲੇ। ਉੱਥੇ ਮਹਾਰਾਣੀ ਪ੍ਰਨੀਤ ਕੌਰ, ਵੈਸੇ ਮਹਾਰਾਜਾ ਰਾਜ ਤੇ ਖਤਮ ਹੋ ਗਿਆ ਕਦੋਂ ਦਾ, ਪਰ ਉਹਨਾਂ ਦੇ ਨਾਂ ਨਾਲ ਲਿਖਿਆ ਜਾਂਦਾ। ਉੱਥੇ ਕੀ ਹਾਲ ਹੈ ਜੀ ਪਟਿਆਲੇ ਦੇ ਵਿੱਚ?
ਬੜਾ ਦਿਲਚਸਪ ਹਾਲ ਹੈ ਉੱਥੇ। ਉੱਥੇ ਕੀ ਹੈ ਕਿ ਦੋ ਡਾਕਟਰਾਂ ਦਾ ਮੁਕਾਬਲਾ ਅਸਲ ਵਿੱਚ ਉੱਥੇ।
ਬਿਲਕੁਲ।
ਮਹਾਰਾਣੀ ਪ੍ਰਨੀਤ ਕੌਰ ਪਿਛੜ ਕੇ ਚੌਥੇ ਨੰਬਰ ਤੇ ਦਿਖਾਈ ਦੇ ਰਹੇ ਸੀਗੇ। ਹੁਣ ਉਹਨਾਂ ਦੀ ਜਿਹੜੀ ਲੜਾਈ ਹੈ ਉਹ ਅਸਲ ਵਿੱਚ ਤੀਜੇ ਨੰਬਰ ਤੇ ਆਉਣ ਦੀ ਲੜਾਈ ਹੈਗੀ ਹੈ, ਚੌਥੇ ਵਾਲੀ ਲੜਾਈ ਨਹੀਂ ਸਾਨੂੰ ਦਿਖ ਰਹੀ, ਜੋ ਮਤਲਬ ਇੱਕ ਪਹਿਲੇ ਜਾਂ ਦੂਜੇ ਵਾਲੀ ਲੜਾਈ ਨਹੀਂ ਦਿਖ ਰਹੀ। ਉਸ ਸਮੇਂ ਚੌਥੇ ਨੰਬਰ ਤੇ ਸੀ, ਐਨ ਕੇ ਸ਼ਰਮਾ ਤੀਸਰੇ ਉੱਤੇ ਸਾਨੂੰ ਦਿਖ ਰਹੇ ਸੀਗੇ ਤੇ ਮੁਕਾਬਲਾ ਗਾਂਧੀ ਤੇ ਡਾਕਟਰ ਬਲਬੀਰ ਦੇ ਵਿਚਕਾਰ ਸੀਗਾ। ਗਾਂਧੀ ਦੀ ਜਿਹੜੀ ਸ਼ਖਸੀਅਤ ਆਪਣੇ ਆਪ 'ਚ ਲੋਕਾਂ ਵਿੱਚ ਕਾਫੀ ਰਿਸਪੈਕਟ ਵਾਲੀ ਹੈ, ਉਹਨੂੰ ਉਹਦੀ ਆਪਣੀ ਨਿੱਜੀ ਸ਼ਖਸੀਅਤ ਕਰਕੇ ਉਹਨੂੰ ਕਾਫੀ ਵੋਟ ਪਏਗੀ, ਜਿਹਦੇ ਵਿੱਚ ਕਿ ਕਾਂਗਰਸ ਪਾਰਟੀ ਤੋਂ ਵੀ ਵੱਡਾ ਕੱਦ ਉਹਦਾ ਆਪਣਾ ਹੈਗਾ, ਨਿੱਜੀ ਕੱਦ ਹੈਗਾ, ਕਿਉਂਕਿ ਪਿਛਲੀ ਵਾਰ ਜਦੋਂ ਉਹਨਾਂ ਨੇ ਚੋਣ ਲੜੀ ਸੀਗੀ ਇੱਕ ਆਪਣੀ ਛੋਟੀ ਲੈਵਲ ਦੀ ਪਾਰਟੀ ਬਣਾ ਕੇ, ਆਪਣਾ ਪੰਜਾਬ ਕਰਕੇ ਪਾਰਟੀ ਬਣਾ ਕੇ, ਉਦੋਂ ਵੀ ਉਹ 1,62,000 ਦੇ ਕਰੀਬ ਵੋਟ ਆਪਣੇ ਦਮ ਤੇ ਲੈ ਗਏ ਸੀਗੇ। ਤੇ ਇਦੋਂ ਪਹਿਲਾਂ ਉਹਨਾਂ ਨੇ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾਇਆ ਵੀ ਹੋਇਆ ਹੈਗਾ, ਆਪਾਂ ਨੂੰ ਵੀ ਪਤਾ, ਆਮ ਆਦਮੀ ਪਾਰਟੀ ਟਿਕਟ ਤੋਂ। ਉਹਨਾਂ ਦਾ ਰਸੂਖ ਤਾਂ ਅਸਲ ਵਿੱਚ ਨਾ ਜਿੰਨੇ ਵੋਟਰ ਤੁਸੀਂ 9 ਦੇ 9 ਹਲਕਿਆਂ ਦੇ ਵਿੱਚ ਜਾਓ ਇੱਥੇ ਪਟਿਆਲੇ ਦੇ, ਉਹ ਵੋਟਰ ਜ਼ਿਆਦਾਤਰ ਗਾਂਧੀ ਦੇ ਫੇਵਰ ਦੇ ਵਿੱਚ ਹੈਗੇ ਨੇ, ਉਹ ਖੁੱਲ੍ਹ ਕੇ ਆ। ਇਸ ਮਾਮਲੇ ਵਿੱਚ ਗਾਂਧੀ ਲਈ ਜਿਹੜੀ ਦੇਖੋ ਇਹਨੂੰ ਐਂ ਦੇਖਿਆ ਜਾ ਸਕਦਾ, ਗਾਂਧੀ ਦੇ ਲਈ ਪਲੱਸ ਪੁਆਇੰਟ ਕੀ ਆ, ਉਹਦਾ ਇੱਕ ਆਪਣਾ ਸ਼ਖਸੀਅਤ ਆਧਾਰ ਹੈ, ਡਾਕਟਰ ਹੈ ਉਹ, ਲੋਕ ਜੁੜੇ ਹੋਏ ਨੇ, ਉਹਨੇ ਲੋਕਾਂ ਦੇ ਲਈ ਕੰਮ ਕਰਾਏ ਨੇ, ਗ੍ਰਾਂਟਾਂ ਦਾ ਸਭ ਤੋਂ ਜਿਹੜਾ ਸਹੀ ਪ੍ਰਯੋਗ ਉਸ ਸਮੇਂ ਡਾਕਟਰ ਗਾਂਧੀ ਨੇ ਕੀਤਾ ਸੀ, ਜਿਹੜੇ ਉਸ ਸਮੇਂ ਚੁਣੇ ਗਏ MP ਸੀਗੇ, ਉਹਨੇ ਮਤਲਬ ਲੋਕਾਂ ਨੂੰ ਭਾਈਚਾਰਕ ਸਾਂਝ ਬਣਾਈ, ਸਿਵੇ ਸਾਂਝੇ ਬਣਾਏ, ਆਨੰਦ ਮੈਰਿਜ ਐਕਟ ਦੇ ਲਈ ਉਹਨਾਂ ਨੇ ਉਹ ਕੀਤਾ, ਫਿਰ ਜਿਹੜਾ ਕੁਝ ਰੇਲਵੇ ਲਾਈਨ ਬਣਾਈ ਜੋੜੀਆਂ ਆਪਸ ਵਿੱਚ, ਉਹਦਾ ਉਹਨੂੰ ਕ੍ਰੈਡਿਟ ਬਹੁਤ ਜਾ ਰਿਹਾ ਹੈਗਾ। ਅੱਛਾ, ਦੂਜੇ ਪਾਸੇ ਡਾਕਟਰ ਬਲਬੀਰ ਮੌਜੂਦਾ ਮੰਤਰੀ ਆ, ਪਰ ਉਹਦੀ ਦਿੱਕਤ ਇਹ ਹੈਗੀ ਕਿ ਉਹ ਆਪਣੇ ਇੱਕ ਹਲਕੇ ਤੱਕ ਮਹਿਦੂਦ ਹੈਗੇ ਨੇ, ਜਿਹੜੇ ਉਹਨਾਂ ਦਾ ਆਪਣਾ ਇੱਕ ਹਲਕਾ ਹੈਗਾ, ਉਸ ਤੋਂ ਬਾਅਦ ਵਿੱਚ ਉਹਨਾਂ ਦਾ ਆਧਾਰ ਤਾਂ ਹੈਗਾ, ਪਰ ਉਹਨਾਂ ਲਈ ਪਲੱਸ ਪੁਆਇੰਟ ਇਹ ਹੈ ਕਿ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਹੋਰ ਬਹੁਤ ਸਾਰੇ MLA ਹੈਗੇ ਨੇ, ਜਿਹੜੇ ਇੱਕ ਪਾਵਰ ਵੀ ਹੁੰਦੀ ਹੈ, ਸੱਤਾ ਦੀ ਪਾਵਰ ਵੀ ਹੁੰਦੀ ਹੈਗੀ ਆ। ਇਹਦੇ ਵਿੱਚੋਂ ਹਾਲ ਦੀ ਘੜੀ ਡਾਕਟਰ ਗਾਂਧੀ ਸਾਨੂੰ ਅੱਗੇ ਦਿਖਾਈ ਦੇ ਰਹੇ ਸੀਗੇ। ਜੇਕਰ ਉਹ ਤੋਂ ਬਾਅਦ ਸਮੀਕਰਨ ਕੀ ਬਦਲਦੇ ਆ ਉਸ ਦੇਖਣਾ ਹੋਏਗਾ, ਪਰ ਉਸ ਸਮੇਂ ਡਾਕਟਰ ਗਾਂਧੀ ਕਾਫੀ ਮਜ਼ਬੂਤ ਸਿਚੁਏਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਉਹ ਜੋ ਕਿ ਹਾਲੇ ਤੱਕ ਵੀ ਉਸੇ ਤਰ੍ਹਾਂ ਬਣੀ ਹੋਈ ਹੈਗੀ ਹੈ।
ਸ਼ਿਵਿੰਦਰ ਜੀ, ਫਿਰੋਜ਼ਪੁਰ ਦੀ ਵੀ ਆਪਾਂ ਗੱਲ ਕਰ ਲਈਏ। ਫਿਰੋਜ਼ਪੁਰ ਦੇ ਵਿੱਚ ਸੁਖਬੀਰ ਬਾਦਲ ਚੋਣ ਨਹੀਂ ਲੜ ਰਹੇ, ਉਹ ਕਹਿੰਦੇ ਵੀ ਮੈਂ ਕੰਪੇਨ ਕਰਨਾ ਸਾਰਿਆਂ ਵਾਸਤੇ, ਤੇ ਉੱਥੇ ਕੀ ਹਾਲਾਤ ਹੈ ਫਿਰੋਜ਼ਪੁਰ ਦੇ ਵਿੱਚ?
ਫਿਰੋਜ਼ਪੁਰ ਦੇ ਵਿੱਚ ਹਾਲ ਦੀ ਘੜੀ ਨਾ ਜਿਹੜਾ ਮੁਕਾਬਲਾ ਜੇ ਦੇਖਿਆ ਜਾਵੇ ਤਾਂ ਉੱਥੇ ਤਿਕੋਣਾ ਮੁਕਾਬਲਾ ਦਿਖ ਨਹੀਂ ਰਿਹਾ ਹੈਗਾ, ਦੋ ਕੋਣੇ ਮੁਕਾਬਲਾ ਦਿਖ ਰਿਹਾ। ਉਹ ਵੀ ਮੁਕਾਬਲਾ ਜਿਹੜਾ ਹੈਗਾ ਸਾਨੂੰ ਜਿਹੜਾ ਹੈ ਉਹਦੇ ਵਿੱਚ ਉਸ ਦੋ ਕੋਣੇ ਮੁਕਾਬਲੇ ਵਿੱਚੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਮੁਕਾਬਲੇ ਵਿੱਚੋਂ ਥੋੜਾ ਜਿਹਾ ਕਾਂਗਰਸ ਸਾਨੂੰ ਅੱਗੇ ਨਜ਼ਰ ਆ ਰਹੀ ਹੈ ਕਿ ਦਿਖਾਈ ਦਿੱਤੀ ਆ। ਉਹਦਾ ਇੱਕ ਵੱਡਾ ਕਾਰਨ ਸ਼ਾਇਦ ਇਹ ਵੀ ਹੈ ਕਿ ਸ਼ੇਰ ਸਿੰਘ ਘੁਬਾਇਆ ਨਾਲ ਜਿਹੜੀ ਘੁਬਾਇਆ ਬਰਾਦਰੀ ਦੀ ਵੋਟ ਹੈ ਨਾ, ਉਹ ਆਪਣੇ ਆਪ ਵਿੱਚ ਹੀ ਉਸ ਹਲਕੇ ਚੋਂ 33% ਵੋਟ ਘੁਬਾਇਆ ਬਰਾਦਰੀ ਦੀ ਹੋ ਜਾਂਦੀ ਹੈਗੀ ਆ।
ਜੀ
32-33% ਬਹੁਤ ਵੋਟ ਹੁੰਦੀ ਹੈਗੀ ਆ ਜੇ ਤੁਸੀਂ ਇੱਕ ਜਿਹੜੀ ਬਰਾਦਰੀ ਦੀ ਵੋਟ ਲੈਣੀ ਹੁੰਦੀ ਆ, ਤੇ ਇਹੀ ਕਾਰਨ ਸੀ ਤੁਹਾਨੂੰ ਯਾਦ ਹੋਣਾ।
25% ਵੋਟ ਹੋਵੇ ਬੰਦਾ ਜਿੱਤ ਜਾਂਦਾ ਹੁੰਦਾ।
ਹਾਂ, ਵੱਡੀ ਵੱਡੀ ਵੋਟ ਉਹ ਹੈਗੀ ਹੈ। ਦੂਜੀ ਚੀਜ਼ ਇੱਕ ਹੋਰ ਆ ਕਿ ਜਦੋਂ ਇਹ ਜਲਾਲਾਬਾਦ ਤੋਂ ਸੁਖਬੀਰ ਬਾਦਲ ਇਲੈਕਸ਼ਨ ਲੜਦਾ ਸੀ, ਉਹ ਵੀ ਇਹਦੇ ਦਮ ਤੇ ਹੀ ਲੜਦਾ ਹੁੰਦਾ ਸੀਗਾ, ਸ਼ੇਰ ਸਿੰਘ ਘੁਬਾਇਆ ਦੇ ਦਮ ਦੇ ਉੱਤੇ। ਜਦੋਂ ਫਿਰੋਜ਼ਪੁਰ ਤੋਂ ਚੋਣ ਲੜੀ ਸੁਖਬੀਰ ਬਾਦਲ ਨੇ, ਉਹ ਵੀ ਉਦੋਂ ਇਹਦੇ ਦਮ ਦੇ ਉੱਤੇ ਲੜੀ ਸੀਗੀ। ਸੋ ਇਸ ਕਰਕੇ ਇਹੀ ਕਾਰਨ ਸੀ ਕਿ ਤੁਸੀਂ ਦੇਖੋ ਕਿ ਇਹਦਾ ਨਾਂ ਨਹੀਂ ਐਲਾਨ ਹੋਇਆ ਸੀ, ਹਾਲੇ ਕਾਂਗਰਸ ਪਾਰਟੀ ਨੇ ਕੀਤਾ ਨਹੀਂ ਸੀ, ਉਹ ਜੱਕੋ ਤੱਕੀ ਦੇ ਵਿੱਚ ਸੀਗੀ ਤੇ ਸ਼ੇਰ ਸਿੰਘ ਘੁਬਾਇਆ ਨੇ ਪਹਿਲਾਂ ਹੀ ਆਪਣੀ ਮੁਹਿੰਮ ਸ਼ੁਰੂ ਕਰਤੀ ਸੀਗੀ, ਇਹ ਮੰਨ ਕੇ ਵੀ ਸ਼ਾਇਦ ਜਿਹੜਾ ਹੈਗਾ ਵੋਟ ਤਾਂ ਟਿਕਟ ਤਾਂ ਮੈਨੂੰ ਮਿਲ ਹੀ ਜਾਣੀ ਆ। ਉਹ ਮਤਲਬ ਆਪਣੇ ਆਪ 'ਚ ਕੌਨਫੀਡੈਂਸ ਹੁੰਦਾ ਬੰਦੇ ਨੂੰ ਵੀ ਯਾਰ ਇੱਥੇ ਤਾਂ ਮੇਰੀ ਗੱਲ ਬਣ ਹੀ ਜਾਣੀ ਹੈਗੀ ਆ। ਸੋ ਇਸ ਕਰਕੇ ਇੱਥੇ ਮੈਂ ਸ਼ੇਰ ਸਿੰਘ ਘੁਬਾਇਆ ਦਾ ਜਿਹੜਾ ਇੱਕ ਥੋੜਾ ਜਿਹਾ ਮੰਨਦਾ ਵੀ ਉਹਨਾਂ ਨੂੰ ਉਹ ਤੋਂ ਰਾਹਤ ਮਿਲ ਸਕਦੀ ਹੈ।
ਤੇ ਜਿਹੜੇ ਕਾਕਾ ਬਰਾੜ ਆ,
ਦੇਖੋ, ਮੁਕਾਬਲਾ ਦੇ ਰਹੇ ਨੇ, ਪਰ ਕਹਾਣੀ ਇਹੀ ਹੈ ਕਿ ਉਹ ਜਿਹੜਾ ਉਹਨਾਂ ਦਾ ਆਪਣਾ ਪੁਰਾਣਾ ਇੱਕ ਰਸੂਖ ਆ ਨਾ, ਉਹ ਉਹਨੂੰ ਕਾਂਗਰਸ ਪਾਰਟੀ ਨੂੰ ਅਸਰ ਦਿੰਦਾ ਕਰੇਗਾ।
ਸ਼ਿਵਿੰਦਰ ਜੀ, ਹੁਣ ਆਪਾਂ ਗੱਲ ਕਰਦੇ ਹਾਂ ਬਠਿੰਡੇ ਦੀ। ਬੀਬੀ ਹਰਸਿਮਰਤ ਕੌਰ ਚੌਥੀ ਵਾਰ ਸੰਸਦ ਮੈਂਬਰ ਬਣਨ ਵਾਸਤੇ ਜਦੋਜਹਿਦ ਕਰ ਰਹੇ ਆ, ਪਰ ਜੋ ਅਸੀਂ ਰਿਪੋਰਟ ਪੜ੍ਹਦੇ ਆ, ਗੁਰਮੀਤ ਸਿੰਘ ਖੁੱਡੀਆਂ ਕਹਿੰਦੇ ਆ, ਉਹਨਾਂ ਦਾ ਵੀ ਕਹਿੰਦੇ ਭਰਵਾਂ ਹੁੰਗਾਰਾ ਉਹਨਾਂ ਨੂੰ ਵੀ ਮਿਲ ਰਿਹਾ। ਤੇ ਸਥਿਤੀ ਜੀਤ ਮਹਿੰਦਰ ਸਿੱਧੂ ਹੋਣਾ ਦੀ ਕੀ ਹੈ ਤੇ ਪਰਮਪਾਲ ਕੌਰ ਮਲੂਕਾ ਜਿਹੜੇ ਬੜੇ ਚਰਚਿਤ ਰਹੇ, ਖਾਸ ਤੌਰ ਤੇ ਉਹ ਆਪਣੇ ਅਸਤੀਫੇ ਨੂੰ ਲੈ ਕੇ, ਬਠਿੰਡਾ ਦੇ ਵਿੱਚ ਕੀ ਤੁਸੀਂ ਜਾਣਿਆ, ਕੀ ਨਬਜ਼ ਫੜੀ ਲੋਕਾਂ ਦੀ, ਕੀ ਕਹਿੰਦੇ ਆ ਲੋਕ?
ਬਠਿੰਡੇ ਵਿੱਚ ਵੈਸੇ ਤਾਂ ਚੌਂ ਪਾਰਟੀਆਂ ਮੁਕਾਬਲੇ ਵਿੱਚ ਹੈਗੀਆਂ ਨੇ, ਪਰ ਜੇ ਚੌਂ ਪਾਰਟੀਆਂ ਨੂੰ ਦੇਖਿਆ ਜਾਵੇ ਤਾਂ ਸਾਨੂੰ ਲੱਗਿਆ ਕਿ ਥੋੜਾ ਜਿਹਾ ਪਰਮਪਾਲ ਸਿੰਘ ਦਾ ਜਿਹੜਾ ਹੈਗਾ ਘਟਿਆ ਸੀਗਾ ਚੋਣ ਪ੍ਰਚਾਰ ਨਜ਼ਰ ਆਇਆ, ਕਿਉਂਕਿ ਉਹ ਮਤਲਬ ਉਸ ਤਰ੍ਹਾਂ ਨਹੀਂ ਕਰ ਸਕਦੇ ਉਹਦਾ ਉਹ ਪਿੰਡਾਂ ਦੇ ਵਿੱਚ, ਕਿਉਂਕਿ ਬੀਜੇਪੀ ਦਾ ਜਿਹੜੀ ਹਾਲਤ ਇੱਕ ਉਹ ਹੈ।
ਜੀ
ਅੱਛਾ, ਫਿਰ ਆ ਗਿਆ ਸ਼ਹਿਰੀ ਵੋਟ। ਸ਼ਹਿਰੀ ਵੋਟ ਸਾਨੂੰ ਉਲਟਾ ਹਰਸਿਮਰਤ ਕੌਰ ਵੱਲ ਜਾਂਦੀ ਦਿਖੀ, ਕਿਉਂਕਿ ਜੇ ਤੁਸੀਂ ਸ਼ਹਿਰੀ ਵੋਟਰ ਨਾਲ ਗੱਲ ਕਰੀਏ, ਉਹ ਜਿਹੜਾ ਏਮਸ ਲਿਆਂਦਾ ਜੀ, ਹੋਰ ਆਹ ਕੰਮ ਕੀਤਾ, ਸ਼ਹਿਰ ਦੀ ਨੁਹਾਰ ਬਦਲੀ ਵਗੈਰਾ ਵਗੈਰਾ, ਇਹ ਮਤਲਬ ਸ਼ਹਿਰੀ ਵੋਟਰ ਕਹਿ ਰਿਹਾ ਹੈਗਾ, ਹਰਸਿਮਰਤ ਕੌਰ ਬਾਦਲ ਵਾਸਤੇ ਕਹਿ ਰਿਹਾ ਹੈਗਾ। ਉੱਥੇ ਜੇਕਰ ਜੀਤ ਮਹਿੰਦਰ ਸਿੱਧੂ ਨੂੰ ਆਮ ਤੌਰ ਦੇ ਉੱਤੇ ਕਾਂਗਰਸ ਦੇ ਨੂੰ ਇੱਕ ਮਾੜਾ ਕੈਂਡੀਡੇਟ ਮੰਨਿਆ ਜਾਂਦਾ ਸੀ, ਕਮਜ਼ੋਰ ਕੈਂਡੀਡੇਟ ਆ, ਹਾਲਾਂਕਿ ਉਦੋਂ ਅਸੀਂ ਕਹਿੰਦੇ ਸੀ ਵੀ ਕੈਂਡੀਡੇਟ ਕਮਜ਼ੋਰ ਆ ਪਰ ਪੈਸੇ ਪੂਸੇ ਵਾਲਾ ਹੈਗਾ, ਪਰ ਉਹ ਬਹੁਤ ਆਪਣੀ ਚੋਣ ਮੁਹਿੰਮ ਵਗਾ ਰਿਹਾ, ਹਮਲਾਵਰ ਹੋ ਕੇ ਆਪਣੀ ਚੋਣ ਮੁਹਿੰਮ ਵਗਾ ਰਿਹਾ। ਪਰ ਜਿਹੜਾ ਉਹਦਾ ਮੁਕਾਬਲਾ ਮੇਨ ਹੈਗਾ ਸਾਨੂੰ ਨਜ਼ਰ ਆਇਆ, ਉਹ ਹਰਸਿਮਰਤ ਕੌਰ ਬਾਦਲ ਤੇ ਖੁੱਡੀਆਂ ਦੇ ਵਿਚਾਲੇ, ਗੁਰਮੀਤ ਸਿੰਘ ਖੁੱਡੀਆਂ ਦੇ ਵਿਚਾਲੇ ਆ ਰਿਹਾ ਹੈਗਾ। ਇੱਥੇ ਨਾ ਕਈ ਤਰ੍ਹਾਂ ਦੀਆਂ ਅਫਵਾਹਾਂ ਵੀ ਹੈਗੀਆਂ, ਉਹ ਸੱਚਾਈ ਕਿੰਨੀ ਆ ਉਹ ਤਾਂ ਹੁਣ ਟਾਈਮ ਤੇ ਪਤਾ ਲੱਗੂਗਾ ਜਾ ਕੇ, ਕਿ ਇਹ ਸੀਟ ਇੱਕ ਤਰ੍ਹਾਂ ਨਾਲ ਅਰੇਂਜਮੈਂਟ ਰਾਹੀਂ ਵੀ ਬਾਦਲ ਪਰਿਵਾਰ ਜਿੱਤਣਾ ਚਾਹੁੰਦਾ ਹੈਗਾ, ਵੀ ਮਤਲਬ ਜਿਵੇਂ ਤੁਹਾਨੂੰ ਉਹ ਅਰੇਂਜਮੈਂਟ ਸ਼ਬਦ ਤੇ ਮੈਨੂੰ ਅਰਥ ਦੱਸਣ ਦੀ ਲੋੜ ਨਹੀਂ ਹੈਗੀ, ਵੀ ਅਰੇਂਜ ਕੀਤੀ ਜਾਂਦੀ ਹੈ ਜਿਹੜੀ ਵੀ ਭਾਈ ਉਹ ਉਹਦੇ ਲਈ ਉਹਨਾਂ ਦੀ ਇੱਜ਼ਤ ਦਾ ਸਵਾਲ ਬਣੀ ਹੋਈ ਹੈ ਸੀਟ, ਬਠਿੰਡਾ ਸੀਟ, ਕਿਉਂਕਿ ਜੇ ਬਠਿੰਡੇ ਤੋਂ ਹਾਰਦੇ ਨੇ ਤਾਂ ਲਗਭਗ ਅਕਾਲੀ ਦਲ ਨੂੰ ਜਿਹੜੀ ਨਮੋਸ਼ੀ ਮਿਲੇਗੀ, ਉਹਨਾਂ ਦੀ ਆਪਣਾ ਜਿਹੜਾ ਹੈਗਾ ਸ਼ਾਖ ਦਾਅ ਤੇ ਲੱਗੂਗੀ। ਜੇ ਬਠਿੰਡੇ ਤੋਂ ਜਿੱਤਦੇ ਨੇ ਤਾਂ ਅਕਾਲੀ ਦਲ ਜਿਹੜੀ ਆਪਣੀ ਇੱਜ਼ਤ ਬਚਾਉਂਦਾ ਹੋਇਆ ਨਜ਼ਰ ਆਊਗਾ। ਇੱਥੇ ਗੁਰਮੀਤ ਸਿੰਘ ਖੁੱਡੀਆਂ ਬਹੁਤ ਵੱਡੀ ਟੱਕਰ ਦੇ ਰਹੇ ਨੇ ਉਹਨਾਂ ਨੂੰ, ਬੀਬੀ ਹਰਸਿਮਰਤ ਕੌਰ ਬਾਦਲ ਨੂੰ।
ਸਰ, ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਡਾਕਟਰ ਅਮਰ ਸਿੰਘ ਕਾਂਗਰਸ ਤੋਂ ਨੇ, ਅਕਾਲੀ ਦਲ ਵੱਲੋਂ ਬਿਕਰਮ ਸਿੰਘ ਖਾਲਸਾ ਨੇ, ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਹੀ ਬਾਗੀ ਹੋਏ ਗੁਰਪ੍ਰੀਤ ਸਿੰਘ ਜੀਪੀ ਨੂੰ ਟਿਕਟ ਦਿੱਤੀ ਹੈ, ਤੇ ਉੱਥੇ ਤੁਹਾਨੂੰ ਕੀ ਮਾਹੌਲ ਲੱਗਦਾ ਜੀ?
ਇੱਕ ਸਮਾਂ ਸੀ, ਵੈਸੇ ਤਾਂ ਇਹ ਹਲਕਾ ਜਦੋਂ ਦਾ ਬਣਿਆ ਇਹਨੂੰ ਪੰਥਕ ਹਲਕਾ ਕਹਿੰਦੇ ਨੇ, ਪਰ ਇੱਥੇ ਜ਼ਿਆਦਾਤਰ ਕਾਂਗਰਸ ਪਾਰਟੀ ਨੇ ਇਸ ਹਲਕੇ ਨੂੰ ਜਿੱਤਿਆ। ਜਿਵੇਂ ਹੁਣ 2009 ਦੇ ਵਿੱਚ ਇਹ ਹਲਕਾ ਬਣ ਗਿਆ ਸੀਗਾ ਨਵਾਂ ਹਲਕਾ, ਜਦੋਂ ਹੱਦਬੰਦੀ ਹੋਈ ਸੀਗੀ 9 ਦੇ ਵਿੱਚ ਇੱਥੋਂ ਕਾਂਗਰਸ ਨੇ ਸੀਟ ਜਿੱਤੀ ਸੀਗੀ। 9 ਤੋਂ ਬਾਅਦ ਜਿਹੜਾ ਹੈਗਾ ਇਹ 14 ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਸੀ, ਆਮ ਆਦਮੀ ਪਾਰਟੀ ਦੇ ਹਰਜਿੰਦਰ ਸਿੰਘ ਖਾਲਸਾ ਨੇ ਜਿੱਤ ਲਈ ਸੀਗੀ। ਉਸ ਤੋਂ ਬਾਅਦ ਵਿੱਚ ਜਿਹੜਾ ਫੇਰ ਆ ਕੇ ਡਾਕਟਰ ਅਮਰ ਸਿੰਘ 19 ਦੇ ਵਿੱਚ ਇਸ ਸੀਟ ਨੂੰ ਜਿੱਤਦੇ ਹੈਗੇ ਨੇ, ਤੇ ਇਹ ਤੋਂ ਬਾਅਦ ਵਿੱਚ ਤੁਹਾਨੂੰ ਪਤਾ ਵੀ ਹੋਣ ਵਾਲੀ 24 ਦੀ ਇਲੈਕਸ਼ਨ ਹੋ ਰਹੀ ਹੈ। ਇਹਦੇ ਵਿੱਚ ਸਮੀਕਰਨ ਹੈ ਕਿ ਇਹਨੂੰ ਇਲਾਕਾ ਪੰਥਕ ਕਹਿ ਰਿਹਾ, ਪਰ ਪੰਥਕ ਪਾਰਟੀ ਕਹਾਉਣ ਵਾਲੀ ਅਕਾਲੀ ਦਲ ਨੇ ਇਹਨੂੰ ਕਦੇ ਨਹੀਂ ਜਿੱਤਿਆ ਹੈਗਾ। ਤੇ ਦੂਜੇ ਪਾਸੇ ਜਿਹੜਾ ਬੀਜੇਪੀ ਦਾ ਕੈਂਡੀਡੇਟ ਹਾਲੇ ਕਾਫੀ ਕਮਜ਼ੋਰ ਹੈ, ਕਿਉਂਕਿ ਉਹਦਾ ਕੋਈ ਏਡਾ ਹੈ ਨਹੀਂ ਆਧਾਰ, ਉਹਨੂੰ ਆਪਾਂ ਮੁਕਾਬਲੇ 'ਚ ਨਹੀਂ ਕਹਿ ਸਕਦੇ। ਇੱਥੇ ਹਾਲ ਦੀ ਘੜੀ ਜਿਹੜਾ ਮੁਕਾਬਲਾ ਮੈਨੂੰ ਨਜ਼ਰ ਆਇਆ ਉਹ ਕਾਂਗਰਸ ਤੇ ਆਪ ਦੇ ਵਿਚਕਾਰ ਨਜ਼ਰ ਆਇਆ, ਤੇ ਇਹਦੇ ਵਿੱਚੋਂ ਅਮਰ ਸਿੰਘ ਨੂੰ ਜਿਹੜਾ ਹੈਗਾ ਉਹਦਾ ਪੁਰਾਣਾ ਕੰਮਕਾਰ, ਉਹਦੇ ਕੋਲ ਇੱਕ ਸਟਰੋਂਗ ਬੈਕਗ੍ਰਾਉਂਡ ਵੀ ਹੈਗੀ ਹੈ, ਉਹ ਅਮਰ ਸਿੰਘ ਨੂੰ ਲਾਹਾ ਦਿੰਦੀ ਹੋਈ ਨਜ਼ਰ ਆ ਰਹੀ।
ਅੱਛਾ ਜੀ। ਸਰ, ਇਹਦੇ ਨਾਲ ਹੀ ਆਪਾਂ ਗੱਲ ਕਰੀਏ ਲੁਧਿਆਣਾ ਹਲਕੇ ਦੀ। ਲੁਧਿਆਣਾ ਦੇ ਵਿੱਚ ਗਹਿਗੱਚ ਮੁਕਾਬਲਾ ਹੋਣਾ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਰਵਨੀਤ ਬਿੱਟੂ 3 ਵਾਰ ਦੇ ਐਮਪੀ ਕਾਂਗਰਸ ਛੱਡ ਗਏ, ਭਾਜਪਾ 'ਚ ਚਲੇ ਗਏ, ਆਪਣਾ ਆਮ ਆਦਮੀ ਪਾਰਟੀ ਤੋਂ ਅਸ਼ੋਕ ਕੁਮਾਰ ਪੱਪੀ ਪ੍ਰਾਸ਼ਰ ਨੇ। ਇੱਥੇ ਮੁਕਾਬਲਾ ਕਿੱਦਾਂ ਦੇਖਦੇ ਹੋ ਤੁਸੀਂ? ਅਕਾਲੀ ਦਲ ਦੇ ਰਣਜੀਤ ਸਿੰਘ ਢਿੱਲੋਂ ਮੁਕਾਬਲੇ ਦੇ ਵਿੱਚ ਨੇ।
ਦੇਖੋ, ਮੈਨੂੰ ਨਹੀਂ ਲੱਗਦਾ ਕਿ ਰਵਨੀਤ ਬਿੱਟੂ ਖਬਰਾਂ ਦਾ ਬਟੋਰ ਰਹੇ ਨੇ ਕਿ ਉਹ ਕੋਈ ਐਡੇ ਮੁਕਾਬਲੇ ਵਿੱਚ ਨਜ਼ਰ ਆਏ ਹੈਗੇ ਨੇ ਜੋ ਮੈਨੂੰ ਨਜ਼ਰ ਆਇਆ, ਕਿਉਂਕਿ ਇੱਕ ਤਾਂ ਦੇਖੋ ਲੁਧਿਆਣੇ ਸ਼ਹਿਰ ਦੀ ਜਿਹੜੀ ਵੋਟ ਹੈ, ਵੋਟਰ ਹੈ, ਜਿਹਦੇ ਤੇ ਬੀਜੇਪੀ ਆਪਣੀ ਅੱਖ ਰੱਖਦੀ ਹੈ ਵੀ ਇਹ ਸਾਡਾ ਵੋਟਰ ਹੈਗਾ, ਉਹ ਵੋਟਰ ਦਾ ਇਹ ਕਹਿਣਾ ਸੀ ਕਿ ਬੀਜੇਪੀ ਦੇ ਨਾਲ ਜੁੜੇ ਹੋਏ ਵੋਟਰ ਵੀ ਸੀਗੇ ਕਿ ਉਹ ਕਹਿੰਦਾ ਕਹਿਣਾ ਸੀ ਕਿ ਠੀਕ ਹੈ ਕਿ ਅਸੀਂ ਬੀਜੇਪੀ ਨਾਲ ਜੁੜੇ ਹੋਏ ਹਾਂ, ਬਟ ਰਵਨੀਤ ਬਿੱਟੂ ਸਾਨੂੰ ਪਸੰਦ ਨਹੀਂ, ਕਿਉਂਕਿ ਉਹ ਜਿੱਤਣ ਤੋਂ ਬਾਅਦ ਸਾਡਾ ਫੋਨ ਨਹੀਂ ਚੁੱਕਦੇ ਹੈਗੇ, ਉਹ ਸਾਨੂੰ ਮਿਲਦੇ ਨਹੀਂ ਹੈਗੇ। ਉਹਨਾਂ ਦਾ ਜਿਹੜਾ ਇਸ ਹਲਕੇ ਦੇ ਬਾਰੇ ਉਹਨਾਂ ਨੇ ਅੱਖਾਂ ਮੀਚ ਲਏ, ਇੱਥੋਂ ਤੱਕ ਕਿ ਜਦੋਂ ਉਹ ਕਾਂਗਰਸ ਵਿੱਚ ਸੀਗੇ ਐਂਡ ਤੱਕ, ਉਹ ਲੁਧਿਆਣਾ ਛੱਡ ਕੇ ਫਤਿਹਗੜ੍ਹ ਆਪਣਾ ਅਨੰਦਪੁਰ ਸਾਹਿਬ ਤੋਂ ਚੋਣ ਲੜਨਾ ਚਾਹੁੰਦੇ ਸੀਗੇ। ਤੇ ਇਹ ਜਿਹੜੀਆਂ ਚੀਜ਼ਾਂ ਨੇ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਤਰ੍ਹਾਂ ਦੇ ਪਹਿਲੇ ਦੋ ਵਾਲੇ ਮੁਕਾਬਲੇ ਦੇ ਵਿੱਚ ਰਵਨੀਤ ਬਿੱਟੂ ਹੈਗੇ ਨੇ। ਉੱਥੇ ਵੀ ਮੁਕਾਬਲਾ ਕਾਂਗਰਸ ਤੇ ਆਪ ਦੇ ਵਿਚਕਾਰ ਹੈ, ਪੱਪੀ ਪ੍ਰਾਸ਼ਰ ਦੇ। ਪਰ ਪੱਪੀ ਪ੍ਰਾਸ਼ਰ ਦੀ ਦਿੱਕਤ ਇਹ ਆ ਜਾਂਦੀ ਹੈ ਕਿ ਜਿਹੜਾ ਸ਼ਹਿਰੀ ਹਲਕਾ ਹੈਗਾ ਉੱਥੇ ਤੱਕ ਤਾਂ ਉਹ ਮਹਦੂਦ ਹੈਗੇ ਨੇ, ਕਿਉਂਕਿ ਉਹਨਾਂ ਦਾ ਉਸ ਤਰ੍ਹਾਂ ਨਾਂ ਨਹੀਂ। ਬਾਕੀ ਜਿੱਥੇ ਜਿਹੜਾ ਪੇਂਡੂ ਹਲਕਾ ਉੱਥੇ ਉਹ ਆਮ ਆਦਮੀ ਪਾਰਟੀ ਦੇ ਨਾਂ ਤੇ ਉਹਨਾਂ ਨੇ ਆਪਣੀ ਐਂਟਰੀ ਕਰਨੀ ਹੈਗੀ ਆ, ਤੇ ਉਹਦਾ ਫਾਇਦਾ ਜਿਹੜਾ ਹੈਗਾ ਰਾਜਾ ਵੜਿੰਗ ਨੂੰ ਮਿਲ ਰਿਹਾ ਹੈਗਾ। ਰਾਜਾ ਵੜਿੰਗ ਨਾਲ ਇੱਕ ਤਾਂ ਬੈਂਸ ਬ੍ਰਦਰ ਜੁੜ ਗਏ ਨੇ, ਇੱਕ ਉਹਨਾਂ ਨਾਲ ਜਿਹੜਾ ਵੈਸੇ ਇੱਕ ਪ੍ਰਧਾਨ ਜਦੋਂ ਹੁੰਦਾ ਪਾਰਟੀ ਦਾ, ਉਹਦੇ ਨਾਲ ਲੋਕਲ ਲੈਵਲ ਦਾ ਜਿਹੜਾ ਵਰਕਰ ਆ ਉਹ ਵੀ ਜੁੜ ਜਾਂਦਾ ਹੈਗਾ। ਅੱਛਾ, ਉਹਦੀ ਰੈਲੀਆਂ 'ਚ ਵੀ ਦਿਖ ਰਿਹਾ, ਜਦੋਂ ਉਹ ਆਪਣੀਆਂ ਰੈਲੀਆਂ ਦੇ ਵਿੱਚ ਜਾਂਦਾ ਹੈ ਤੇ ਉੱਥੇ ਉਹ ਕਾਫੀ ਆਕਰਮਕ ਹੋ ਕੇ ਉਹ ਟੱਕਰਦਾ ਹੈਗਾ। ਉਹ ਚੀਜ਼ ਰਾਜਾ ਵੜਿੰਗ ਨੂੰ ਥੋੜਾ ਜਿਹਾ ਅੱਗੇ, ਥੋੜਾ ਜਿਹਾ ਕੀ ਕਾਫੀ ਅੱਗੇ ਦਿਖਾ ਰਹੀ ਹੈਗੀ ਹੈ।
ਸਰ, ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ। ਮਾਲਵਿੰਦਰ ਸਿੰਘ ਕੰਗ ਸਪੋਕਸਪਰਸਨ ਨੇ ਆਮ ਆਦਮੀ ਪਾਰਟੀ ਦੇ, ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂ ਮਾਜਰਾ ਹੁਣਾਂ ਨੂੰ ਟਿਕਟ ਦਿੱਤੀ ਹੋਈ ਹੈ। ਨਾਲ ਦੀ ਨਾਲ ਹੀ ਜਿਹੜਾ ਆਪਾਂ ਗੱਲ ਕਰੀਏ ਕਾਂਗਰਸ ਦੀ, ਤੇ ਕਾਂਗਰਸ ਨੇ ਉੱਥੇ ਆਪਣਾ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਆ ਵਿਜੇ ਇੰਦਰ ਸਿੰਗਲਾ। ਉੱਥੇ ਕੀ ਮਾਹੌਲ ਲੱਗਦਾ ਜੀ ਤੁਹਾਨੂੰ?
ਇੱਕ ਤਾਂ ਦੇਖੋ, ਆਮ ਆਦਮੀ ਪਾਰਟੀ ਦਾ ਜਿਹੜੇ ਮਾਲਵਿੰਦਰ ਕੰਗ ਹੈ, ਉਹਨਾਂ ਦੀ ਇੱਕ ਸਿਆਸੀ ਬੈਕਗ੍ਰਾਉਂਡ ਵੀ ਰਹੀ ਹੈ, ਆਪਾਂ ਨੂੰ ਪਤਾ ਪੁਰਾਣੀ, ਤੇ ਉਹ ਮੌਜੂਦਾ ਸਮੇਂ ਆਪ ਦੇ ਚੰਗੇ ਬੁਲਾਰੇ ਹੈਗੇ ਨੇ। ਫਿਰ ਅਕਾਲੀ ਦਲ ਦੇ ਕੋਲ ਵੀ ਆਪਣਾ ਵਧੀਆ ਕਹਿੰਦਾ ਕਹਾਉਂਦਾ ਉਮੀਦਵਾਰ ਹੈਗਾ। ਕਾਂਗਰਸ ਪਾਰਟੀ ਤੇ ਉਮੀਦਵਾਰ ਵੱਡਾ ਹੈ, ਉਹ ਮੰਤਰੀ ਵੀ ਰਿਹਾ ਹੋਇਆ, ਪਰ ਉਹਦੀ ਇੱਕ ਦਿੱਕਤ ਉਹਨੂੰ ਆਏਗੀ ਵੱਡੀ, ਉਹ ਆਏਗੀ ਕਿ ਜਿਹੜਾ ਹਲਕਾ ਉਹਦਾ ਉਹ ਬਾਹਰੀ ਹਲਕਾ ਹੈਗਾ, ਉਹ ਬਾਹਰੀ ਹਲਕੇ ਤੋਂ ਨਹੀਂ, ਮਤਲਬ ਉਹ ਜੇ ਸੰਗਰੂਰ ਤੋਂ ਹੁੰਦੇ ਤਾਂ ਗੱਲ ਹੋਰ ਹੁੰਦੀ।
ਜੀ।
ਆਪ ਸੰਗਰੂਰ ਦਾ ਹਲਕਾ ਦੋ ਜਗ੍ਹਾ ਰਹਿੰਦੇ ਨੇ ਵੈਸੇ, ਉਹਨਾਂ ਦੀ ਰਿਹਾਇਸ਼ ਪਟਿਆਲੇ ਵੀ ਹੈ, ਸੰਗਰੂਰ ਵੀ ਹੈ ਸਿੰਗਲਾ ਹੋਣਾ ਦੀ।
ਵੈਸੇ ਉਹ ਪਟਿਆਲਾ ਤੋਂ ਵੀ ਲੜਨ ਦੇ ਇੱਛੁਕ ਸੀਗੇ।
ਪਟਿਆਲੇ ਤੋਂ ਕਿਉਂਕਿ ਮਿਲਣੀ ਨਹੀਂ ਸੀ, ਉਹ ਸਿੱਧਾ ਹੀ ਜਿਹੜਾ ਰਾਹੁਲ ਗਾਂਧੀ ਦਾ ਇੰਟਰਸਟ ਗਾਂਧੀ ਦੇ ਵਿੱਚ ਸੀਗਾ, ਉਹ ਤੋਂ ਉੱਥੋਂ ਤਾਂ ਕੋਈ ਸੰਭਾਵਨਾ ਨਹੀਂ ਸੀਗੀ ਮਿਲਣ ਦੀ। ਤੇ ਲੇਕਿਨ ਸੰਗਰੂਰ ਵਿੱਚੋਂ ਫਿਰ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਨੂੰ ਲੜਾਉਣਾ ਚਾਹਿਆ, ਉਹਦੇ ਕਾਰਨ ਕਈ ਸੀਗੇ, ਉਹਦੇ ਤੇ ਕਦੇ ਫੇਰ ਗੱਲ ਕਰਾਂਗੇ ਆਪਾਂ। ਫਿਰ ਉਹਨਾਂ ਨੇ ਆਪਣਾ ਹੀ ਇੰਟਰਸਟ ਜਿਹੜਾ ਖੁਦ ਦਿਖਾਇਆ, ਕਿਉਂਕਿ ਕਾਰਨ ਇਹ ਕਿ ਟਿਕਟ ਦੇਣੀ ਪੈਣੀ ਸੀ, ਉਹ ਖਜ਼ਾਨਚੀ ਨੇ ਪਾਰਟੀ ਦੇ, ਤੇ ਬਾਕੀ ਜਿਹੜਾ ਰਾਹੁਲ ਗਾਂਧੀ ਨਾਲ ਚੰਗੀ ਬਣੀ ਹੋਈ ਹੈਗੀ ਆ।
ਜੀ।
ਪਰ ਇਹ ਸਾਰੇ ਦੇ ਬਾਵਜੂਦ ਉੱਥੇ ਜੇ ਆਪਾਂ ਗਿਣਤੀ ਮਿਣਤੀ ਕਰੀਏ, ਕਿਉਂਕਿ ਅਕਾਲੀ ਦਲ ਦਾ ਹੁਣ ਕੋਈ ਆਪਣਾ ਉਸ ਤਰ੍ਹਾਂ ਅਸਰ ਰਸੂਖ ਰਿਹਾ ਨਹੀਂ ਬਹੁਤਾ, ਉਹ ਸਾਰੇ ਦਾ ਫਾਇਦਾ ਮੈਨੂੰ ਜਿਹੜਾ ਲੱਗਦਾ, ਜਿੰਨੀ ਕੁ ਮੈਂ ਸਟੱਡੀ ਕਰ ਪਾਇਆ ਇਸ ਹਲਕੇ ਦੀ, ਮੈਂ ਦੁਬਾਰੇ ਵੀ ਕਹਿੰਦਾ ਵੀ ਮੈਂ ਸ਼ਾਇਦ ਗਲਤ ਵੀ ਹੋ ਸਕਦਾ, ਮੈਨੂੰ ਇੱਥੇ ਮਾਲਵਿੰਦਰ ਸਿੰਘ ਕੰਗ ਦਾ ਹੱਥ ਉੱਤੇ ਲੱਗ ਰਿਹਾ।
ਜੀ। ਸਰ, ਜਲੰਧਰ ਦੇ ਵਿੱਚ ਕੀ ਬਣੂਗਾ? ਰਿੰਕੂ ਜਿਹੜੇ ਆ ਆਮ ਆਦਮੀ ਪਾਰਟੀ ਤੋਂ ਟਿਕਟ ਲੈ ਕੇ ਭਾਜਪਾ 'ਚ ਚਲੇ ਗਏ, ਚਰਨਜੀਤ ਸਿੰਘ ਚੰਨੀ ਜਿਹੜੇ ਆ ਕਾਂਗਰਸ ਨੇ ਭੇਜ ਦਿੱਤੇ ਸਾਬਕਾ ਮੁੱਖ ਮੰਤਰੀ ਨੇ, ਪਵਨ ਟੀਨੂ ਅਕਾਲੀ ਦਲ ਛੱਡ ਕੇ ਆਪ 'ਚ ਆ ਗਏ। ਕੀ ਕਿਹਾ ਲੋਕਾਂ ਨੇ ਜਦੋਂ ਤੁਸੀਂ ਲੋਕਾਂ ਨਾਲ ਜਲੰਧਰ ਦਿਆਂ ਨਾਲ ਗੱਲ ਕੀਤੀ ਬਈ ਕੈਂਡੀਡੇਟਸ ਦੀ ਚੋਣ ਕਿੱਦਾਂ ਕਰ ਰਹੇ ਨੇ, ਕੈਂਡੀਡੇਟਸ ਦੇ ਜਿਹੜੇ ਇਖਲਾਕ ਬਾਰੇ ਕੀ ਗੱਲ ਕਰ ਰਹੇ ਨੇ, ਕੀ ਤਰਜਮਾਨੀ, ਕੀ ਤੁਹਾਨੂੰ ਸਮਝ ਆਇਆ ਜੀ ਜਲੰਧਰ ਦੇ ਵਿੱਚ ਜਦੋਂ ਤੁਸੀਂ ਇਹਨਾਂ ਕੈਂਡੀਡੇਟਸ ਦਾ ਜ਼ਿਕਰ ਸ਼ੁਰੂ ਕੀਤਾ?
ਦੇਖੋ, ਜਲੰਧਰ 'ਚ ਜੋ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਨਾ, ਜਾਂ ਮੈਨੂੰ ਜਿਹੜਾ ਹੈਗਾ ਚੀਜ਼ ਮਹਿਸੂਸ ਹੋਈ ਹੈਗੀ ਆ, ਲੋਕਾਂ ਨੂੰ ਵੀ ਮਿਲ ਕੇ, ਕੁਝ ਸਿਆਣਿਆਂ ਨੂੰ ਵੀ ਮਿਲ ਕੇ, ਤੁਹਾਡੇ ਵਰਗਿਆਂ ਨੂੰ, ਉਹਨਾਂ ਨੇ ਜੋ ਇਹ ਆਇਆ ਕਿ ਦੇਖੋ ਉਰੇ ਇੱਕ ਚੀਜ਼ ਹੈ ਕਿ ਉਰੇ ਮੁਕਾਬਲਾ ਤਾਂ ਕਾਂਗਰਸ ਤੇ ਆਪ ਦੇ ਵਿਚਕਾਰ ਹੈਗਾ, ਇਹਦੇ ਵਿੱਚ ਨੋ ਡਾਊਟ ਕੋਈ ਮਸਲਾ ਨਹੀਂ। ਜਿਹੜਾ ਸੁਸ਼ੀਲ ਕੁਮਾਰ ਰਿੰਕੂ ਹੈ, ਉਹਦਾ ਇਸ ਗੱਲੋਂ ਲੋਕ ਖਫਾ ਨੇ ਕਿ ਇਹਨੇ ਕਿੰਨੀਆਂ ਹੀ ਪਾਰਟੀਆਂ ਬਦਲ ਲਈਆਂ ਹੈਗੀਆਂ, ਉਹ ਜਿਹੜੀ ਉਹਦੇ ਵਿਰੋਧ 'ਚ ਜਾ ਰਹੀ ਹੈਗੀ ਗੱਲ ਹੈਗੀ ਹੈ ਤੇ ਵੀ ਇਦਾਂ ਹੀ ਤੁਸੀਂ ਬਾਈ ਇਲੈਕਸ਼ਨ ਜਿੱਤ ਕੇ ਫਿਰ ਦੂਜੇ ਪਾਸੇ ਚਲੇ ਜਾਂਦੇ ਹੋ। ਵੈਸੇ ਵੀ ਜਿਹੜਾ ਬੀਜੇਪੀ ਦਾ ਜਿਹੜਾ ਆਧਾਰ ਹੈ ਨਾ, ਜੇ ਆਪਾਂ ਦੇਖੀਏ ਉਹ ਜਲੰਧਰ ਦੇ ਜਿਹੜੇ ਜੇ ਉਹਦੇ ਹਲਕੇ 'ਚ ਪੈਂਦੇ ਵਿਧਾਨ ਸਭਾ ਹਲਕਿਆਂ ਨੂੰ ਦੇਖੀਏ ਤਾਂ 1.5 ਵਿਧਾਨ ਸਭਾ ਹਲਕੇ ਦੇ ਵਿੱਚ ਹੈਗਾ। ਜੇ ਆਪਾਂ ਬਾਈ ਇਲੈਕਸ਼ਨ ਦੇ ਤੌਰ ਤੇ ਵੀ ਦੇਖੀਏ ਉਹ 1.5 ਵਿਧਾਨ ਸਭਾ ਹਲਕਾ ਬਣਦਾ, ਪੂਰਾ ਨਹੀਂ। ਜੇ ਤੁਹਾਨੂੰ ਵੱਡੇ ਪੱਧਰ ਤੇ ਲੀਡ ਲੈਣੀ ਹੁੰਦੀ ਹੈ ਤਾਂ ਤੁਸੀਂ ਜਿਹੜਾ ਹੈਗਾ ਆਪਣਾ ਤੁਹਾਨੂੰ ਘੱਟੋ ਘੱਟ 8-9 ਹਲਕਿਆਂ ਦੇ ਵਿੱਚ ਆਪਣਾ ਦੇ ਵਿੱਚੋਂ 4-5 ਹਲਕਿਆਂ 'ਚ ਤੁਹਾਡਾ ਵੱਡਾ ਆਧਾਰ ਹੋਣਾ ਚਾਹੀਦਾ ਹੈਗਾ। ਇਸ ਕਰਕੇ ਉਹ ਮੈਨੂੰ ਨਹੀਂ ਲੱਗਦਾ ਕਿ ਪਹਿਲੇ ਦੋ ਵਾਲੇ ਮੁਕਾਬਲੇ 'ਚ ਹੈਗੇ ਨੇ। ਅਕਾਲੀ ਦਲ ਦੀ ਹਾਲਤ ਰਸਾਤਲ ਵੱਲ ਹੈ ਤੇ ਪਵਨ ਕੁਮਾਰ ਟੀਨੂ ਤੇ ਜਾਣ ਦਾ ਵੀ ਉਹਨੂੰ ਨੁਕਸਾਨ ਹੋਏਗਾ। ਹੁਣ ਆ ਗਿਆ ਪਵਨ ਕੁਮਾਰ ਟੀਨੂ ਤੇ ਚੰਨੀ, ਇਹਨਾਂ ਦੇ ਵਿੱਚ ਕੀ ਹੈ ਕਿ ਇੱਕ ਤਾਂ ਪਵਨ ਕੁਮਾਰ ਟੀਨੂ ਦੇ ਕੋਲ ਮੌਜੂਦਾ ਸੱਤਾਧਾਰੀ ਧਿਰ ਨਾਲ ਜੁੜੇ ਹੋਏ ਨੇ ਤੇ
ਸਰ ਇੱਕ ਮਿੰਟ ਮਾਫ਼ ਕਰਨਾ, ਇੱਕ ਮਿੰਟ, ਮਹਿੰਦਰ ਸਿੰਘ ਕੇਪੀ ਜਿਹੜੇ ਆ ਉਹ ਵੀ ਕਾਂਗਰਸ ਤੋਂ ਅਕਾਲੀ ਦਲ 'ਚ ਗਏ ਹੋਏ ਆ, ਉਹਨਾਂ ਨੇ ਵੀ ਦਲ ਬਦਲਿਆ ਹੋਇਆ। ਕੇਵਲ ਚਰਨਜੀਤ ਸਿੰਘ ਚੰਨੀ ਇਹੋ ਜਿਹੇ ਨੇ ਜਿਨ੍ਹਾਂ ਨੇ ਦਲ ਨਹੀਂ ਬਦਲਿਆ।
ਮੈਂ ਉੱਥੇ ਹੀ ਆਉਣ ਲੱਗਿਆ ਸੀ। ਮੈਂ ਗੱਲ ਪਹਿਲਾਂ ਪਵਨ ਕੁਮਾਰ ਟੀਨੂ ਦੀ ਕਰ ਰਿਹਾ ਸੀ। ਪਵਨ ਕੁਮਾਰ ਟੀਨੂ ਕੋਲ ਸੱਤਾਧਾਰੀ ਤਾਕਤ ਜਿਹੜੀ ਧਿਰ ਹੈ ਉਹਦੀ ਤਾਕਤ ਹੈਗੀ ਹੈ। ਫਿਰ ਉਹਦੇ ਕੋਲ ਹੁੰਦਾ ਕਿ ਇੱਕ ਐਡਵਾਂਟੇਜ ਹੁੰਦਾ ਵੀ ਦੇਖੋ ਜੀ ਪਹਿਲਾਂ ਬਾਈ ਇਲੈਕਸ਼ਨ ਵੀ ਸਾਡੀ ਪਾਰਟੀ ਨੇ ਜਿੱਤੀ ਹੋਈ ਆ। ਹੁਣ ਆਇਆ ਚੰਨੀ। ਚੰਨੀ ਇਹਨਾਂ ਵਿੱਚੋਂ ਇੱਕ ਇਹੋ ਜਿਹੇ ਲੀਡਰ ਹੈਗੇ ਨੇ, ਇੱਕ ਤਾਂ ਉਹਨਾਂ ਨੇ ਉਹ ਕਹਿ ਸਕਦੇ ਨੇ ਕਿ ਮੈਂ ਦਲ ਬਦਲੂ ਨਹੀਂ ਹੈਗਾ। ਬਾਕੀ ਤੁਸੀਂ ਅਕਾਲੀ ਦਲ ਦੇ ਗੱਲ ਕਰ ਲਓ, ਆਪ ਦੀ ਗੱਲ ਕਰ ਲਓ ਜਾਂ ਬੀਜੇਪੀ ਵਾਲੇ ਦੀ ਗੱਲ ਕਰ ਲਓ, ਉਹਨਾਂ ਨੇ ਪਾਰਟੀ ਚੇਂਜ ਕੀਤੀ ਹੋਈ ਆ, ਬਦਲੀ ਹੋਈ ਆ, ਦਲ ਬਦਲੂ ਦਾ ਠੱਪਾ ਲੱਗਿਆ। ਉਹ ਲੋਕ ਵੀ ਕਹਿ ਰਹੇ ਸੀ, ਆਮ ਜਦੋਂ ਤੁਸੀਂ ਲੋਕਾਂ ਨੂੰ ਮਿਲਦੇ ਹੋ ਨਾ, ਲੋਕ ਵੀ ਕਹਿ ਰਹੇ ਸੀ ਵੀ ਇਹ ਤਾਂ ਦਲ ਬਦਲੂ ਨਹੀਂ, ਚੰਨੀ ਦਲ ਬਦਲੂ ਨਹੀਂ ਹੈਗਾ। ਦੂਜਾ ਜਲੰਧਰ ਉਹ ਇਲਾਕਾ ਹੈਗਾ ਜਿੱਥੇ ਜਿਹੜਾ ਦਲਿਤ ਆਇਡੈਂਟੀਟੀ ਇੱਕ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀ ਹੈਗੀ ਹੈ, ਉਹ ਦਲਿਤ ਆਇਡੈਂਟੀਟੀ ਵੀ ਕੰਮ ਕਰ ਰਹੀ ਹੈ। ਕਿਉਂਕਿ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀ ਉਦੋਂ ਤੁਹਾਡੇ ਜਲੰਧਰ ਦੇ ਵਿੱਚੋਂ, ਜੇ ਆਪਾਂ ਜਲੰਧਰ ਡਿਸਟ੍ਰਿਕਟ ਦੀ ਗੱਲ ਕਰੀਏ, ਉਹਦੇ ਵਿੱਚ ਪੈਂਦੀਆਂ ਹੋਈਆਂ ਜੋ 8-9 ਸੀਟਾਂ ਸੀਗੀਆਂ ਵਿਧਾਨ ਸਭਾ ਦੀਆਂ, ਉਹਦੇ ਵਿੱਚੋਂ ਕਾਂਗਰਸ ਅਪਰ ਹੈਂਡ ਸੀਗੀ, ਮਤਲਬ ਇਕੱਲੇ ਇੱਥੋਂ ਹੀ ਦੁਆਬੇ ਵਿੱਚੋਂ ਸੀਗੀ ਤੇ ਦੁਆਬੇ ਵਿੱਚੋਂ ਵੀ ਜਲੰਧਰ ਵਿੱਚੋਂ ਸੀਗੀ। ਉੱਥੇ ਚੰਨੀ ਦੇ ਚਿਹਰੇ ਦਾ ਉਹਨੂੰ ਕਾਫੀ ਫਾਇਦਾ ਮਿਲਿਆ। ਇਸੇ ਕਰਕੇ ਚੰਨੀ ਹੁਣ 2-2.5 ਮਹੀਨੇ ਦੇ ਜਲੰਧਰ 'ਚ ਬੈਠੇ ਹੋਏ ਨੇ, ਉਹ ਵੀ ਇੱਕ ਅਸਰ ਕਰ ਰਹੀ ਹੈ। ਫਿਰ ਡੇਰਾ ਬੱਲਾਂ, ਜੇ ਡੇਰਾ ਬੱਲਾਂ ਨਾਲ ਚੰਨੀ ਦੀ ਜਿਹੜੀ ਨਜ਼ਦੀਕੀ ਸਾਹਮਣੇ ਆ ਰਹੀ ਹੈਗੀ ਹੈ, ਉਹ ਵੀ ਕਿਸੇ ਤੋਂ ਲੁਕੀ ਨਹੀਂ ਜਲੰਧਰ ਦੇ ਵਿੱਚ ਰਹਿਣ ਵਾਲੇ ਤੋਂ। ਇਸ ਕਰਕੇ ਇਸ ਹਲਕੇ ਦੇ ਵਿੱਚੋਂ ਸਾਨੂੰ ਜਿਹੜਾ ਹੈਗਾ ਕੁੱਲ ਮਿਲਾ ਕੇ ਜੇ ਅਸੀਂ ਜੋੜ ਘਟਾਓ ਕੀਤਾ ਤਾਂ ਚੰਨੀ ਜਿਹੜਾ ਹੈਗਾ ਅਪਰ ਹੈਂਡ ਨਜ਼ਰ ਆ ਰਹੇ ਸੀ, ਉੱਤੇ ਨਜ਼ਰ ਆ ਰਹੇ।
ਸ਼ਿਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਜੋ ਸਰਵੇ, ਤੁਸੀਂ ਆਪਣੀ ਮਿਹਨਤ ਜਿਹੜੀ ਕੀਤੀ ਆ ਉਹ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਤੁਸੀਂ ਪੂਰਾ ਇੱਕ ਹਫ਼ਤਾ ਜਿਹੜਾ ਫੀਲਡ ਦੇ ਵਿੱਚ ਰਹੇ ਆ। ਉਮੀਦ ਕਰਦੇ ਆ ਦਰਸ਼ਕ ਵੀ ਇਸ ਨੂੰ ਪਸੰਦ ਕਰਨਗੇ ਕਿ ਜੋ ਮਿਹਨਤ ਕੀਤੀ, ਜੋ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹ ਤੁਹਾਡੇ ਸਨਮੁਖ ਅਸੀਂ ਪੇਸ਼ ਕੀਤਾ। ਸਰ, ਗੱਲਬਾਤ ਕਰਨ ਲਈ, ਸਮਾਂ ਦੇਣ ਲਈ ਸ਼ਿਵਿੰਦਰ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮਿਹਰਬਾਨੀ।
Subscribe to One India channel and never miss an update.